Kerala ਦੇ ਇਸ ਸੋਹਣੇ ਜਿਹੇ ਕੋਚੀ ਦੇ ਸ਼ਹਿਰ ਵਿੱਚ ਫਿਰਦੇ ਹੋਏ ਸਾਨੂੰ ਪਤਾ ਲੱਗਿਆ ਕਿ ਇਸ ਸ਼ਹਿਰ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਆ, ਜਿਹੜਾ ਕਿ ਇੱਥੇ ਵਸੇ ਹੋਏ ਪੰਜਾਬੀਆਂ ਦੁਆਰਾ ਉੱਨੀ ਸੌ ਪਚਵੰਜਾ ਵਿੱਚ ਬਣਵਾਇਆ ਗਿਆ ਸੀ ਤੇ ਅੱਜ ਉਹਨਾਂ ਪੰਜਾਬੀਆਂ ਦੀ ਹੀ ਤੀਸਰੀ ਪੀੜ੍ਹੀ ਇੱਥੇ ਰਹਿ ਰਹੀ ਆ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਇੱਥੇ ਵਸੇ ਹੋਏ ਪੰਜਾਬੀਆਂ ਤੋਂ ਉਹਨਾਂ ਦਾ ਹਾਲ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਤੇ ਨਾਲ ਹੀ ਅੱਜ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਤਾਂ ਚਲੋ ਅੱਜ ਦਾ ਵਲੌਗ ਸ਼ੁਰੂ ਕਰੀਏ।
ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਸਾਡੇ YouTube channel ਤੇ। ਤੇ ਆਪਾਂ ਬੈਠੇ ਹਾਂ ਜੀ ਇਸ ਟਾਈਮ ਆਪਣੀ ਹੋਮ ਸਟੇ ਦੇ ਵਿੱਚ, ਤੇ ਅੱਜ ਦਾ ਸਫ਼ਰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਹੈਗਾ ਆਪਣਾ ਤੀਜਾ ਦਿਨ, ਤੇ ਮੈਂ ਕਿਹਾ ਚੱਲ ਅੱਜ ਦਾ ਦਿਨ ਥੋੜ੍ਹਾ ਜਿਹਾ ਗਿਟਾਰ ਵਜਾ ਕੇ ਸ਼ੁਰੂ ਕਰ ਲਈਏ, ਹਨਾ। ਚਲਾਉਣਾ ਤਾਂ ਵੈਸੇ ਆਉਂਦਾ ਨਹੀਂ ਸਾਨੂੰ, ਹੋ ਸਕਦਾ ਮੈਂ ਫੜੀ ਵੀ ਗਲਤ ਬੈਠਾ ਹੋਵੇਂ, ਹਨਾ। ਤਾਂ ਕਮੈਂਟ ਕਰਕੇ ਦੱਸੋ ਵੀ ਮੈਂ ਫੜਿਆ ਸਹੀ ਹੋਇਆ ਜਾਂ ਨਹੀਂ ਫੜਿਆ ਹੋਇਆ ਸਹੀ, ਹਨਾ। ਜਿਹਨਾਂ ਜਿਹਨਾਂ ਨੂੰ ਆਉਂਦਾ ਚਲਾਉਣਾ, ਬਾਕੀ ਸਾਰਿਆਂ ਨੂੰ ਤਾਂ ਆਉਂਦਾ ਨਹੀਂ ਹੋਣਾ, ਮੇਰੇ ਵਰਗੇ ਤੁਸੀਂ ਸਾਰੇ ਵੀ, ਹਨਾ। ਠੀਕ ਆ, ਪਰ ਉਹ ਯਾਰ ਵਧੀਆ ਲੱਗਦਾ, ਹਨਾ। ਆਹ ਦੇਖੋ ਆਵਾਜ਼ ਜੀ ਕਿੰਨੀ ਘੈਂਟ ਨਿਕਲਦੀ ਆ। ਤੇ ਚੱਲੀਏ ਜੀ ਫਿਰ ਹੁਣ ਆਪਾਂ ਪਹਿਲਾਂ ਚੱਲਦੇ ਹਾਂ ਬ੍ਰੇਕਫਾਸਟ ਕਰਨ, ਤੇ ਉਦੋਂ ਬਾਅਦ ਆਪਾਂ ਜਾਵਾਂਗੇ ਜੀ ਮਟਨਚਰੀ ਪੈਲੇਸ, ਜਿੱਥੇ ਮਤਲਬ ਜਿਹੜਾ ਆਪਣਾ ਕੱਲ੍ਹ ਰਹਿ ਗਿਆ ਸੀਗਾ। ਚਲੋ ਫਿਰ ਚੱਲੀਏ। ਤੇ ਸਾਢੇ ਨੌ ਵੱਜ ਗਏ ਬਾਈ, ਤੇ ਆਪਾਂ ਹੁਣ ਚੱਲੇ ਹਾਂ ਬ੍ਰੇਕਫਾਸਟ ਕਰਨ। ਤੇ ਜਿਹੜੇ ਹੋਟਲ ਦੇ ਵਿੱਚ ਆਪਾਂ ਕੱਲ੍ਹ ਲੰਚ ਕਰਿਆ ਸੀਗਾ ਤਿੰਨ ਚਾਰ ਵਜੇ, ਉਸੇ ਹੋਟਲ ਦੇ ਵਿੱਚ ਆਪਾਂ ਅਸੀਂ ਅੱਜ ਮਨ ਬਣਾਇਆ ਵੀ ਉੱਥੇ ਹੀ ਬ੍ਰੇਕਫਾਸਟ ਕਰਕੇ ਦੇਖਦੇ ਹਾਂ, ਕਿਉਂਕਿ ਸਾਨੂੰ ਖਾਣਾ ਕੱਲ੍ਹ ਉਹਨਾਂ ਦਾ ਬਹੁਤ ਜ਼ਿਆਦਾ ਵਧੀਆ ਲੱਗਿਆ ਸੀਗਾ। ਰੇਨ ਟਰੀ ਕਰਕੇ ਰੈਸਟੋਰੈਂਟ ਦਾ ਨਾਮ ਹੈਗਾ, ਔਰ ਉਹ ਹੈਗਾ ਉਹ ਕਿਲੋਮੀਟਰ ਤੇ ਹੈ, ਕਿਲੋ ਡੇਢ ਕੁ ਕਿਲੋਮੀਟਰ ਤੇ ਹੀ ਹੈ। ਤੇ ਜਾਣ ਵਾਸਤੇ ਆਪਾਂ ਨੂੰ ਕਰਾਉਣਾ ਪਊਗਾ ਜੀ ਆਟੋ, ਤੇ ਉਹ ਦੇਖਦੇ ਹਾਂ ਹੁਣ ਪਹਿਲਾਂ ਆਪਾਂ, ਹਨਾ। ਧੁੱਪ ਜੀ ਖਾਸੀ ਚੜ੍ਹ ਗਈ ਯਾਰ, ਹਨਾ, ਤਿੱਖੀ ਜੀ, ਐਂ ਜੇ ਲੱਗਣ ਲੱਗ ਗਿਆ ਵੀ ਇਹ ਤਿੱਖੀ ਜੀ ਹੋ ਗਈ ਧੁੱਪ, ਨਹੀਂ ਤਾਂ ਦੁਪਹਿਰੇ ਦੁਪਹਿਰੇ ਹੁੰਦੀ ਹੁੰਦੀ ਹੈ। ਅੱਜ ਤਾਂ ਪਤਾ ਨਹੀਂ ਗਰਮੀ ਜੀ ਵੱਧ ਲੱਗ ਰਹੀ ਹੈ। ਆਹ ਆਟੋ ਵਾਲਾ ਖੜਾ ਬਈ, ਇਹ ਤੋਂ ਪੁੱਛਦੇ ਹਾਂ, ਹਨਾ। ਭਈਆ ਜਾਓਗੇ? बैठो भाई बैठो।
पूछ लो।
आ, रेन ट्री रेस्टोरेंट का नाम है, वो फोर्ट कोची में आता है ना? हाँ, वहाँ पे जाना है।
कितने?
कितने चार्जेस लोगे? पचास? Forty rupees. Thank you. ਚਲੋ ਭਾਈ, ਲਓ ਬਾਈ ਪਹੁੰਚ ਗਏ ਆਪਾਂ ਰੇਨ ਟਰੀ ਰੈਸਟੋਰੈਂਟ ਦੇ ਜਮੀ ਕੋਲ। ਇਹ ਲਓ, ਆ ਜਾਓ।
ਬੈਠਣ ਨੂੰ ਵਧੀਆ ਬਣਾਇਆ ਹੋਇਆ ਇਹਨਾਂ ਨੇ ਇੱਧਰਲੇ ਪਾਸੇ ਬਾਹਰ, ਜਿਹਨੇ ਬਾਹਰ ਬੈਠ ਕੇ ਖਾਣਾ ਹੋਵੇ ਨਾ। ਆਹ ਦੇਖੋ, ਆਹ ਚੀਜ਼ ਵੀ ਵਧੀਆ ਯਾਰ। ਚਲ ਆ ਜਾਓ ਫਿਰ, ਬ੍ਰੇਕਫਾਸਟ ਮਿਲੇਗਾ ਹੈ? ਓਕੇ, ਆ ਜਾ, ਉੱਥੇ ਹੀ ਬੈਠਦੇ ਹਾਂ।
ਮੱਛਰ ਜਿਹਾ ਸੀ ਇੱਥੇ।
ਹੈ ਮੱਛਰ ਕੱਲ੍ਹ ਦੀਗਾ, ਹੁਣ ਉਰੀ ਅੱਜ ਵੀ ਉਰੀ ਥੋੜੀ ਹੋਊਗਾ।
ਮੱਛ
ਉਰੇ ਬੈਠਣਾ, ਚੱਲ ਉਰੇ ਆ ਜਾਓ ਫਿਰ।
ਇੱਥੇ ਹੀ ਆ।
ਇਹ ਬਾਈ ਜਿਹਨੇ ਕੱਲ ਕੱਲ ਵਾਲਾ ਵਲੌਗ ਜਿਹਨੇ ਦੇਖਿਆ ਉਹਨੂੰ ਤਾਂ ਪਤਾ ਵੀ ਆਪਾਂ ਇਸੇ ਰੈਸਟੋਰੈਂਟ ਦੇ ਵਿੱਚ ਕੱਲ ਪ੍ਰਸ਼ਾਦਾ ਪਾਣੀ ਕਹਿ ਸਕਦੇ ਹਾਂ ਵੀ ਰੋਟੀ ਛਕੀ ਸੀਗੀ, ਲੰਚ ਛਕਿਆ ਸੀਗਾ। No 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 bread toast with butter, bread toast with butter without egg, ਠੀਕ ਹੈ। ਤੇ ਅੱਜ ਬਾਈ ਆਪਾਂ ਕੀ ਕੀ ਕਰਾਂਗੇ? ਸਭ ਤੋਂ ਪਹਿਲਾਂ ਤਾਂ ਆਪਾਂ ਜਾਵਾਂਗੇ ਜੀ ਮਟਨਚਰੀ ਪੈਲੇਸ, ਜਿਹੜਾ ਆਪਣਾ ਕੱਲ ਰਹਿ ਗਿਆ ਸੀਗਾ, ਮਿਸ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਪਾਣੀ ਵਾਲੀ ਮੈਟਰੋ ਫੜ ਕੇ ਆਪਾਂ ਵਾਪਸ ਜਾਵਾਂਗੇ ਜੀ ਐਰਨਾਕੁਲਮ ਵਾਲੇ ਪਾਸੇ ਨੂੰ। ਇਹ ਹੈ ਜਿਵੇਂ ਤੁਹਾਨੂੰ ਦੱਸਿਆ ਸੀਗਾ ਫੋਰਟ ਕੋਚੀ ਦਾ ਆਈਲੈਂਡ ਵਾਲਾ, ਜਿੱਥੇ ਹੁਣ ਆਪਾਂ ਬੈਠੇ ਆਂਗੇ। ਇਹ ਆਈਲੈਂਡ ਨੂੰ ਕਰਾਂਗੇ ਜੀ ਅਲਵਿਦਾ। ਆਪਾਂ ਜਾਵਾਂਗੇ ਐਰਨਾਕੁਲਮ ਵਾਲੇ ਪਾਸੇ ਨੂੰ ਵਾਟਰ ਮੈਟਰੋ ਫੜ ਕੇ, ਤੇ ਉੱਥੇ ਗੁਰਦੁਆਰਾ ਸਾਹਿਬ ਹੈਗਾ, ਸਿੰਘ ਸਭਾ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ, ਤੇ ਉਹਦੇ ਆਪਾਂ ਦਰਸ਼ਨ ਕਰਾਂਗੇ, ਗੁਰਦੁਆਰਾ ਸਾਹਿਬ ਮਹਾਰਾਜ ਦੇ ਦਰਸ਼ਨ ਕਰਾਂਗੇ, ਤੇ ਨਾਲੇ ਉੱਥੋਂ ਦਾ ਇਤਿਹਾਸ ਵੀ ਕਦੋਂ ਉਹ ਬਣਿਆ ਸੀ ਗੁਰਦੁਆਰਾ ਸਾਹਿਬ, ਇਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਫਿਲਹਾਲ ਪਹਿਲਾਂ ਪਹਿਲਾਂ ਪਰ ਬ੍ਰੇਕਫਾਸਟ ਕਰ ਲਈਏ, ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ। ਲਓ ਬਾਈ ਆਪਾਂ ਨੇ ਬ੍ਰੇਕਫਾਸਟ ਕਰ ਲਿਆ ਜੀ ਆਹੀ ਇਸੇ ਹੋਟਲ ਦੇ ਵਿੱਚ ਹਨਾ, ਤੇ ਹਾਂ ਰੇਨ ਟਰੀ।
ਰੇਂਟਰੀ।
ਤੇ ਕਮਾਲ ਦੀ ਗੱਲ ਇਹ ਹੈ, ਪਹਿਲਾਂ ਸਾਨੂੰ ਰੇਟ ਕੁਝ ਜ਼ਿਆਦਾ ਹੀ ਲੱਗ ਰਿਹਾ ਸੀਗਾ ਵੀ ਸੌ ਰੁਪਏ ਦੇ ਬਟਰ ਟੋਸਟ ਸੀਗੇ, ਤੇ ਉਸ ਤੋਂ ਬਾਅਦ ਚਾਹ ਚਾਲੀ ਰੁਪਏ ਦੀ ਚਾਹ ਸੀਗੀ, ਤੇ ਹੁਣ ਪਰ ਬਾਈ ਨੇ ਦੋ ਸੌ ਰੁਪਇਆ ਹੀ ਲਿਆ ਹੈਗਾ। ਬਣਦੇ ਤਾਂ ਦੋ ਸੌ ਅੱਸੀ ਰੁਪਏ ਸੀਗੇ, ਕਹਿੰਦਾ ਕੋਈ ਗੱਲ ਨਹੀਂ ਤੁਸੀਂ ਕਹਿੰਦਾ ਦੋ ਸੌ ਹੀ ਦੇ ਦਿਓ। ਪਤਾ ਨਹੀਂ ਤਾਂ ਬਾਈ Punjabi ਬੰਦਿਆਂ ਦੀ ਚੜ੍ਹਾਈ ਆ, ਪਤਾ ਤਾਂ ਪੱਗ ਵਾਲੇ ਨੂੰ ਦੇਖ ਕੇ ਹਨਾ, ਪਤਾ ਨਹੀਂ ਤਾਂ ਬਾਈ ਕੈਮਰੇ ਨੂੰ ਦੇਖ ਕੇ, ਹੁਣ ਇਹ ਸਾਨੂੰ ਪਤਾ ਨਹੀਂ ਇਹ ਚੀਜ਼ ਦਾ।
ਕੱਲ ਵੀ ਦਹੀਂ ਫ੍ਰੀ ਦੇਤੀ ਸੀ ਇਹਨਾਂ ਨੇ।
ਹਾਂ ਕੱਲ੍ਹ ਵੀ ਦਹੀਂ ਬਾਈ ਨੇ ਇੱਕ ਇੱਕ ਖਾਸੀ ਵੱਡੀ ਪਲੇਟ ਦਹੀਂ ਦੀ ਬਿਲਕੁਲ ਫ੍ਰੀ ਦੇ ਦਿੱਤੀ ਸੀ ਬਾਈ ਨੇ, ਇਹਨਾਂ ਨਹੀਂ। ਤੇ ਅੱਜ ਵੀ ਇਹਨਾਂ ਨੇ ਅੱਸੀ ਰੁਪਏ ਛੱਡਤੇ ਸਾਨੂੰ ਯਾਰ, ਨਹੀਂ ਤਾਂ ਅਗਲਾ ਵੀਹ ਰੁਪਏ ਨਾ ਛੱਡੇ ਹਨਾ, ਬਹੁਤ ਬੜੀ ਗੱਲ ਆ ਯਾਰ।
ਸਹੀ ਗੱਲ ਆ। ਉਹ ਜਿਹੜਾ ਉਹ ਹੋਟਲ ਸੀ, ਖਾਣਾ ਉਹਨਾਂ ਦਾ ਬੈਸਟ ਸੀਗਾ।
ਹਾਂ ਬਾਈ Punjabi ਬੰਦੇ ਦੀ ਇੱਜ਼ਤ ਬਹੁਤ ਜ਼ਿਆਦਾ ਹੁੰਦੀ ਆ ਉਰੇ ਬਾਈ, ਇਹ ਅਸੀਂ ਨੋਟ ਕਰੀਆ ਜਦੋਂ ਦੇ ਆਏ ਆ ਅਸੀਂ ਨਾ, ਕਿਉਂਕਿ Punjabi ਉਰੇ ਆਉਂਦੇ ਬਹੁਤ ਘੱਟ ਨੇਗੇ, ਜਿੰਨੇ ਕੁ ਆਉਂਦੇ ਨੇਗੇ ਉਹਨਾਂ ਦੀ ਇੱਜ਼ਤ ਬਹੁਤ ਜ਼ਿਆਦਾ ਹੁੰਦੀ ਹੈ Kerala 'ਚ ਬਾਈ।
ਸਾਰੇ ਪਤਾ ਪੱਗ ਵਾਲੇ ਨੂੰ ਦੇਖ ਕੇ ਇੱਕ ਦੂਸਰੇ ਨੂੰ ਦਿਖਾਉਂਦੇ ਨੇ ਵੀ ਉੱਧਰ ਦੇਖੋ।
ਹਾਂ ਨਾਲੇ ਫੋਟੋ ਵੀ ਕਰਾਈ ਹੈ ਮੇਰੀ ਕਈਆਂ ਨੇ, ਕਈਆਂ ਨੇ ਫੋਟੋ ਕਰਾਈ ਹੈ ਮੇਰੇ ਨਾਲ ਬਾਈ, ਉਹ ਅਸੀਂ ਕੈਮਰੇ 'ਚ ਰਿਕਾਰਡ ਨਹੀਂ ਕੀਤਾ ਪਰ ਫੋਟੋ ਹੋਈ ਹੈ। ਸੋ ਸਾਡਾ ਬਾਈ ਸੁਜੈਸ਼ਨ ਇਹ ਹੈ, ਤੁਸੀਂ ਹਨੀਮੂਨ ਤੇ ਆਉਣਾ ਜਾਂ ਵੈਸੇ ਹੀ ਘੁੰਮਣ ਆਉਣਾ, ਤੁਸੀਂ Kerala ਜ਼ਰੂਰ ਆਓ ਬਾਈ, ਖਾਸ ਕਰ ਪੱਗ ਵਾਲੇ। ਪੱਗ ਵਾਲਿਆਂ ਦੀ ਬਾਈ ਦਹਿਸ਼ਤ ਹੀ ਵੱਖਰੀ ਹੈ ਹਨਾ। ਤੇ ਆਹ ਇੱਧਰਲੇ ਪਾਸੇ ਹੋਟਲ ਆ ਗਿਆ ਜਿਵੇਂ ਉਹੀ ਵਾਲਾ, ਤੇ ਆਹ ਇੱਧਰ ਇਹਨਾਂ ਦਾ ਬੈਠਣ ਵਾਸਤੇ ਬਾਹਰ ਬਣਾਇਆ ਹੋਇਆ ਸੀਗਾ, ਬਾਹਰ ਹੈ ਵੈਸੇ ਇਹ। ਤੇ ਉਹ ਸਾਹਮਣੇ ਘੁੰਮਣ ਵਾਲੀਆਂ ਥਾਵਾਂ ਆ ਗਈਆਂ, ਚਰਚ ਚੁਰਚ ਆ ਗਏ, ਤੇ ਉੱਧਰ ਬੀਚ ਆ ਗਈ ਸਾਹਮਣੇ। ਹੁਣ ਆਪਾਂ ਚੱਲਦੇ ਹਾਂ ਜੀ ਜਿਹੜੀ ਇੱਕ ਜਗ੍ਹਾ ਆਪਣੀ ਇਸ ਜਿਹੜਾ ਆਈਲੈਂਡ ਹੈ ਉਹਦੀ ਰਹਿੰਦੀ ਹੈਗੀ, ਉਹ ਹੈ ਜੀ ਮਟਨਚਰੀ ਪੈਲੇਸ। ਕੱਲ੍ਹ ਬੰਦ ਹੋ ਗਿਆ ਸੀਗਾ ਛੇਤੀ ਉਹ, ਤੇ ਆਜੋ ਆਪਾਂ ਉੱਥੇ।
ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਏਰਨਾਕੁਲਮ।
ਹਾਂ, ਤੇ ਉਦੋਂ ਬਾਅਦ ਆਪਾਂ ਦੂਜੇ ਆਈਲੈਂਡ ਵੱਲ ਚੱਲਾਂਗੇ ਹਨਾ, ਚਾਲੇ ਪਾਵਾਂਗੇ, ਪਰ ਫਿਲਹਾਲ ਆਪਾਂ ਚੱਲੀਏ ਜੀ ਮਟਨਚਰੀ ਪੈਲੇਸ ਕੰਨੀ ਨੂੰ।
ਇੱਥੇ ਫੋਰਨਰਸ ਬਹੁਤ ਜ਼ਿਆਦਾ ਆਏ ਹੋਏ ਨੇ।
ਤੇ ਹਾਂ ਬਈ ਆਹ ਦੇਖੋ ਇੱਧਰ ਆ ਆਉਂਦੇ ਨੇ ਬਾਈ, ਇੰਨੇ ਜ਼ਿਆਦਾ ਅੰਗਰੇਜ਼ ਆਉਂਦੇ ਨੇ ਨਾ ਉਰੇ ਯਾਰ, ਤੁਸੀਂ ਮਤਲਬ ਹੈਰਾਨ ਹੋ ਜਾਓਗੇ ਦੇਖ ਕੇ ਵੀ ਇਹ ਇੰਡੀਆ ਹੈ ਕਿ ਯੂਰਪ ਹੈ।
ਸਾਰੇ ਕਿਤੇ ਨੇ।
ਬਹੁਤ ਜ਼ਿਆਦਾ ਫੋਰਨਰਸ ਆਉਂਦੇ ਆ, ਮਤਲਬ ਇੱਧਰ ਸਾਨੂੰ ਘੱਟ ਦਿਖ ਰਹੇ ਨੇ, ਅੰਗਰੇਜ਼ ਵੱਧ ਦਿਖ ਰਹੇ ਨੇ।
ਦਾਰਜਲਿੰਗ 'ਚ ਤਾਂ ਬਹੁਤ ਘੱਟ ਸੀ ਹੈਗੇ, ਉੱਥੇ ਵੀ ਸੀ।
ਇੱਕ ਤਾਂ ਪਤੰਦਰਾਂ ਦਾ ਰੰਗ ਇੰਨਾ ਜ਼ਿਆਦਾ ਗੋਰਾ ਨਾ, ਇੰਨਾ ਜ਼ਿਆਦਾ ਗੋਰਾ, ਮਤਲਬ ਦੁੱਧ ਵੀ ਇੰਨਾ ਗੋਰਾ ਨਹੀਂ ਹੁੰਦਾ, ਇੰਨਾ ਚਿੱਟਾ ਨਹੀਂ ਹੁੰਦਾ ਜਿੰਨਾ ਜਿੰਨਾ ਗੋਰਾ ਰੰਗ ਇਹਨਾਂ ਦਾ। ਦੂਰੋਂ ਹੀ ਪਛਾਣ ਚ ਆ ਜਾਂਦੇ ਨੇ, ਚਮਕਦੇ ਹੁੰਦੇ ਨੇ ਵੀ ਉਹ ਜਾਂਦੇ ਨੇ ਗੋਰੇ ਤੇਰੇ। ਤੇ ਹੁਣ ਆਪਾਂ ਆਟੋ ਕਰਾਈਏ ਨਾ Khushi, ਆਪਾਂ ਨੇ ਲਗਭਗ ਦੋ ਕਿਲੋਮੀਟਰ ਤੇ ਜਾਣਾ ਉਰੋਂ ਮਟਨਚਰੀ ਪੈਲੇਸ ਉਧਰਲੇ ਪਾਸੇ ਹੈ, ਤੇ ਆਟੋ ਵਾਲੇ ਨੇ
ਉਹ ਰੋਡ ਤੇ ਜਿਵੇਂ ਬਾਈ ਇੱਕ ਟਾਊਨ ਤੋਂ ਦੂਸਰੇ ਟਾਊਨ ਜਾਣਾ ਫਿਰ ਤਾਂ ਸੌ ਰੁਪਇਆ ਲੈਂਦਾ ਆਟੋ, ਜੇ ਸੇਮ ਟਾਊਨ ਦੇ ਵਿੱਚ ਹੀ ਘੁੰਮਣਾ ਤਾਂ ਚਾਲੀ ਰੁਪਏ ਲੈਂਦੇ ਆ।
ਹਾਂ ਬਿਲਕੁਲ ਬਾਈ ਬਿਲਕੁਲ ਸੌ ਰੁਪਇਆ ਲੈਣਗੇ ਬਾਈ ਹੁਣੀ ਹੁਣ ਆਪਣੇ ਤੋਂ। ਤੇ ਇਹ ਹੈਗਾ ਦੋ ਕਿਲੋਮੀਟਰ ਦਾ ਫਰਕ ਦੇ ਨਾਲ ਹਨਾ।
ਚਲੋ
ਆਟੋ ਵਾਲੇ ਥੋੜਾ ਜਿਹਾ ਮਹਿੰਗਾ ਜ਼ਰੂਰ ਕਰ ਲੈਂਦੇ ਨੇ ਕੰਮ, ਕਿਉਂਕਿ ਉਹਨਾਂ ਦੀ ਵੀ ਮਿਹਨਤ ਹੈ ਬਾਈ। ਆ ਜਾ ਇੱਧਰ ਨੂੰ ਆ ਜਾ। ਆਟੋ ਵਾਲਿਆਂ ਦੀ ਕਿਉਂਕਿ ਆਪਦੀ ਵੀ ਮਿਹਨਤ ਹੈ ਬਾਈ, ਦੇਖ ਲਓ ਹਨਾ, ਇੰਨਾ ਖੱਪਦੇ ਨੇ ਉਹ ਗਰਮੀ ਦੇ ਵਿੱਚ। ਤੇ
ਪਰ ਐਵੇਂ ਆ ਜਿਵੇਂ ਜੇ ਤੁਸੀਂ ਹਨਾ ਸ਼ੇਅਰਿੰਗ ਦੇ ਵਿੱਚ ਆਉਣੇ ਹੋ, ਫਰੈਂਡਸ ਆਉਣੇ ਹੋ ਇਕੱਠੇ, ਤਾਂ ਡਿਵਾਈਡ ਕਰਕੇ ਉਹੀ ਘੱਟ ਪੈ ਜਾਂਦਾ।
ਹੂੰ ਹਾਂ ਬਿਲਕੁਲ ਬਾਈ ਬਿਲਕੁਲ। ਤੇ ਦੇਖ ਆਟੋ ਵਾਲੇ ਨੂੰ ਮਾਰ, ਭਈਆ ਜਾਓਗੇ
ਮਟਨਚੇਰੀ ਪੈਲੇਸ।
ਕਿਤਨੇ ਲੋਗੇ ਚਾਰजेस ਪ੍ਰਾਈਸ ਭਈਆ? Sixty. Sixty, okay thank you. Mattancherry Palace. ਵਾਹ ਬਈ ਵਾਹ, ਅੱਜ ਤਾਂ ਇਹਦਾ ਕਮਾ ਅੱਜ ਤਾਂ ਬਈ ਦਿਨੇ ਸੋਹਣਾ ਚੜਿਆ ਹੈਗਾ।
ਅੱਜ ਤਾਂ ਦਿਨੇ ਸੋਹਣਾ ਚੜਿਆ ਭਾਈ।
ਪਤਾ ਤਾਂ ਅੱਜ ਅਸੀਂ ਮਤਲਬ ਰੱਬ ਨੂੰ ਯਾਦ ਕਰਕੇ ਉੱਠੇ ਆ, ਪਾਠ ਕਰਕੇ ਆਏ ਹੈਗੇ ਹੋਮ ਸਟੇ ਚੋਂ। ਬਾਬਾ ਜੀ ਸਾਥ ਦੇ ਰਹੇ ਨੇ ਬਈ ਸਾਡਾ, ਹਰੇਕ ਚੀਜ਼ 'ਚ ਮੁਨਾਫਾ ਹੋ ਰਿਹਾ ਦੇਖ ਲਓ। ਇਹ ਚੀਜ਼ ਇਹ ਇੰਨਾ ਫਾਇਦਾ ਹੁੰਦਾ ਪਾਠ ਕਰੇ ਦਾ ਹਨਾ, ਰੱਬ ਦਾ ਨਾਮ ਜਪੇ ਦਾ ਇੰਨਾ ਫਾਇਦਾ ਹੋ ਜਾਂਦਾ ਹੈਗਾ।
ਅਰਦਾਸ ਬਾਈ ਆਪਾਂ ਨੂੰ ਜ਼ਰੂਰ ਕਰਕੇ ਜਾਣੀ ਚਾਹੀਦੀ, ਆਪਾਂ ਕਿਤੇ ਵੀ ਜਾਂਦੇ ਆ ਪਰਮਾਤਮਾ ਜ਼ਰੂਰ ਸਹਾਈ ਹੁੰਦਾ ਆਪਣੇ।
ਹਾਂ ਹਾਂ ਬਿਲਕੁਲ ਬਈ, ਹੋਰ ਸਹੀ ਗੱਲ ਆ।
ਇਹ ਗੱਲ ਨਹੀਂ ਪੈਸੇ ਦੀ, ਚਲੋ ਇਹ ਤਾਂ ਹੁੰਦਾ ਚੱਲਦਾ ਰਹਿੰਦਾ ਵੈਸੇ ਵੀ।
ਹਾਂ ਇਹ ਤਾਂ ਹੁੰਦਾ ਰਹਿੰਦਾ ਊਂ ਵੀ ਇੱਜ਼ਤ ਯਾਰ, ਸਭ ਤੋਂ ਵੱਡੀ ਗੱਲ ਕੀ ਹੁੰਦੀ ਆ, ਬੰਦੇ ਨੂੰ ਇੱਜ਼ਤ ਮਿਲੇ ਹਨਾ ਜਿੱਥੇ ਵੀ ਜਾਵੇ ਯਾਰ, ਇੱਜ਼ਤ ਵੱਡੀ ਗੱਲ ਹੁੰਦੀ ਆ।
ਹਾਂ,
ਤੇ ਯਾਰ ਪੱਗ ਨਾਲ ਬਹੁਤ ਇੱਜ਼ਤ ਮਿਲਦੀ ਆ ਬਈ ਯਾਰ, ਬਾਹਰ ਨਿਕਲ ਕੇ ਪਤਾ ਲੱਗਦਾ ਪੰਜਾਬ ਤੋਂ ਵੀ ਪੱਗ ਨਾਲ ਕਿੰਨੀ ਜ਼ਿਆਦਾ ਇੱਜ਼ਤ ਮਿਲਦੀ ਆ Punjabi ਬੰਦਿਆਂ ਨੂੰ। ਸੋ ਸਾਡਾ ਬਈ ਮੇਰਾ ਇਹੀ ਸੁਜੈਸ਼ਨ ਆ ਵੀ Punjabi ਮੁੰਡੇ ਨੇ ਜਿਹੜੇ ਯਾਰ ਪੱਗ ਜ਼ਰੂਰ ਬੰਨਿਆ ਕਰੋ। ਤੇ ਆਹ ਦੇਖੋ ਬਾਈ ਹੁਣ ਜਿਵੇਂ ਇਹ ਆਟੋ ਵਾਲਾ, ਵੈਸੇ ਜੇ ਮਟਨਚਰੀ ਪੈਲੇਸ ਆਪਾਂ ਜਾਣਾ ਹੁੰਦਾ ਵੈਸੇ ਸੌ ਰੁਪਇਆ ਲੈਂਦੇ ਨੇ, ਇਹ ਇਹਨਾਂ ਦਾ ਰੇਟ ਹੈ।
ਕੱਲ੍ਹ ਜਿੰਨੀ ਵਾਰ ਵੀ ਅਸੀਂ ਦੂਸਰੇ ਟਾਊਨ ਗਏ ਸਾਰਿਆਂ ਨੇ ਹੰਡਰਡ।
ਹਾਂ ਸਾਰਿਆਂ ਨੇ ਲਗਭਗ ਸੌ ਰੁਪਇਆ ਲਿਆ ਹੈਗਾ। ਲਓ ਬਾਈ, ਆਪਾਂ ਪਹੁੰਚ ਗਏ ਹਾਂ ਜੀ ਮਟਨਚਰੀ ਪੈਲੇਸ ਤੇ ਹੁਣ ਅੰਦਰ ਚੱਲ ਕੇ ਦੇਖਦੇ ਹਾਂ। ਇਹ ਇੱਕ ਤਰ੍ਹਾਂ ਦਾ ਸਟੈਂਡ ਜਿਹਾ ਕਹਿ ਸਕਦੇ ਹਾਂ, ਗੱਡੀਆਂ ਗੁੱਡੀਆਂ ਕਾਫੀ ਖੜੀਆਂ ਨੇ ਉਰੇ।
ਪਾਰਕਿੰਗ ਹੈ ਇੱਥੇ।
ਪਾਰਕਿੰਗ ਜੀ, ਹਾਂ ਪਾਰਕਿੰਗ ਜੀ ਕਹਿ ਸਕਦੇ ਹੋ, ਬੱਸਾਂ ਖੜੀਆਂ ਨੇਗੀਆਂ, ਨਾਲ ਇੱਧਰ ਟੈਂਪੂ ਟਰੈਵਲਰ ਖੜੇ ਨੇ। ਕੱਲ੍ਹ ਨੂੰ ਵੈਸੇ ਕੱਲ੍ਹ ਵੈਸੇ ਅਸੀਂ ਉਰੋਂ ਮੁੜ ਕੇ ਗਏ ਆਂਗੇ, ਇੱਧਰਲੇ ਪਾਸੇ ਆ ਗਿਆ ਜਿਊ ਟਾਊਨ, ਬੰਦ ਸੀਗਾ ਕੱਲ੍ਹ ਇਹ, ਤਾਂ ਕਰਕੇ ਅਸੀਂ ਵਾਪਸ ਚਲੇ ਗਏ ਸੀਗੇ। ਫਿਰ ਆਜੋ ਫਿਰ ਚੱਲੀਏ ਅੰਦਰੋਂ ਦੇਖਦੇ ਹਾਂ, ਨਾਲੇ ਆਪਾਂ ਹਿਸਟਰੀ ਵਗੈਰਾ ਦੀ ਨੌਲੇਜ ਲੈਂਦੇ ਹਾਂ ਵੀ ਕਿੱਦਾਂ ਹਨਾ।
ਰਾਤ ਆਪਾਂ ਇੱਥੇ ਨਹੀਂ ਸੀ ਲਿਆ ਆਟੋ।
ਉਰੇ ਹੀ ਲਿਆ ਸੀ ਆਟੋ, ਹਾਂ ਇੱਥੇ ਹੀ ਆਟੋ ਲਿਆ ਸੀ ਬਈ, ਅਸੀਂ ਵਾਪਸ ਗਏ ਤੇ ਉਰੋਂ। ਆ ਇੱਧਰ ਆ ਗਿਆ ਜਿਵੇਂ ਮਟਨਚਰੀ ਪੈਲੇਸ ਆ ਗਿਆ, ਇੱਧਰ ਅੱਗੇ ਜਾਵਾਂਗੇ ਤਾਂ ਜਿਊ ਸਟਰੀਟ ਆ ਗਈ। ਤੇ ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਜੀ, ਇਹ ਹੈ ਮਟਨਚਰੀ ਪੈਲੇਸ, ਇੱਥੋਂ ਦੀ ਰਾਇਲ ਫੈਮਿਲੀ ਦਾ ਘਰ। ਤੇ ਇਹਦੀ ਸਟੋਰੀ ਹਿਸਟਰੀ ਬਹੁਤ ਜ਼ਿਆਦਾ ਇੰਟਰਸਟਿੰਗ ਹੈਗੀ। ਅਸਲ ਦੇ ਵਿੱਚ ਇਹ ਪੁਰਤਗਾਲੀਆਂ ਦੁਆਰਾ ਬਣਾਇਆ ਗਿਆ ਸੀਗਾ ਪੰਦਰਾਂ ਸੌ ਪੰਤਾਲੀ ਦੇ ਵਿੱਚ, ਤੇ ਇੱਥੋਂ ਦੇ ਰਾਜਾ ਵੀਰਾ Kerala ਵਰਮਾ ਨੂੰ ਖੁਸ਼ ਕਰਨ ਵਾਸਤੇ ਇਹ ਉਹਨੂੰ ਗਿਫਟ ਕਰ ਦਿੱਤਾ ਗਿਆ ਸੀਗਾ। ਪਰ ਅੱਜ ਦੇ ਟਾਈਮ ਇਸ ਨੂੰ ਡੱਚ ਪੈਲੇਸ ਵੀ ਕਿਹਾ ਜਾਂਦਾ ਹੈਗਾ। ਬਣਾਇਆ ਵੈਸੇ ਪੁਰਤਗਾਲੀਆਂ ਨੇ ਸੀਗਾ, ਪਰ ਡੱਚ ਪੈਲੇਸ ਵੀ ਕਿਹਾ ਜਾਂਦਾ ਹੈਗਾ। ਉਹ ਕਿਉਂ ਕਿਹਾ ਜਾਂਦਾ? ਕਿਉਂਕਿ ਇਸ ਦੀ ਨਾ ਰੀਨੋਵੇਸ਼ਨਸ ਕਰੀ ਸੀਗੀ ਡੱਚ ਲੋਕਾਂ ਨੇ। ਜਦੋਂ ਡੱਚ ਲੋਕਾਂ ਦਾ ਉਰੇ ਕਬਜ਼ਾ ਹੋ ਗਿਆ ਸੀਗਾ ਇਸ ਸ਼ਹਿਰ ਦੇ ਉੱਤੇ, ਤਾਂ ਉਹਨਾਂ ਨੇ ਇਸ ਬਿਲਡਿੰਗ ਦੀ ਰੀਨੋਵੇਸ਼ਨ ਕਰੀ ਸੀਗੀ, ਤਾਂ ਕਰਕੇ ਇਹਨੂੰ ਡੱਚ ਪੈਲੇਸ ਕਿਹਾ ਜਾਂਦਾ ਹੈਗਾ।
ਇਸ ਪੈਲੇਸ ਵਿੱਚ ਤੁਹਾਨੂੰ Kerala ਦੇ ਰਾਜਿਆਂ ਦੇ ਇਤਿਹਾਸ ਦੇ ਨਾਲ ਨਾਲ ਕਿਸ ਤਰ੍ਹਾਂ ਦੇ ਹਥਿਆਰ ਉਹ ਉਸ ਟਾਈਮ 'ਤੇ ਇਸਤੇਮਾਲ ਕਰਿਆ ਕਰਦੇ ਸਨ ਅਤੇ ਨਾਲ ਹੀ ਹਾਥੀ ਦੇ ਉੱਪਰ ਧਰੀ ਜਾਣ ਵਾਲੀ ਪਾਲਕੀ, ਜਿਸ ਦੇ ਵਿੱਚ ਬੈਠ ਕੇ ਇਹ ਹਾਥੀ ਦੀ ਸਵਾਰੀ ਕਰਿਆ ਕਰਦੇ ਸਨ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਪਰ ਇਸ ਸਭ ਤੋਂ ਇਲਾਵਾ ਸਾਨੂੰ ਇਸ ਪੈਲੇਸ ਦਾ ਆਰਕੀਟੈਕਚਰ ਬਹੁਤ ਵਧੀਆ ਲੱਗਿਆ। ਪੈਲੇਸ ਦੀਆਂ ਖਿੜਕੀਆਂ ਇਸ ਤਰ੍ਹਾਂ ਨਾਲ ਡਿਜ਼ਾਈਨ ਕੀਤੀਆਂ ਗਈਆਂ ਹਨ ਤਾਂ ਕਿ ਇਹ ਪੈਲੇਸ ਪੂਰੀ ਗਰਮੀ ਵਿੱਚ ਵੀ ਠੰਡਾ ਰਹੇ।
ਲਓ ਜੀ, ਹਾਈ ਕੋਰਟ ਐਰਨਾਕੁਲਮ ਦੀ ਟਿਕਟ ਆਪਾਂ ਲੈ ਆਏ ਜੀ। ਆਹ ਸੀਗੀਆਂ ਟਿਕਟਾਂ ਉਹ ਵਾਟਰ ਮੈਟਰੋ ਦੀਆਂ। ਇਹ ਉਰੇ ਸਕੈਨ ਹੋਣਗੀਆਂ, ਫਿਰ ਅੱਗੇ ਜਾਣ ਦੇਣਗੇ ਆਪਾਂ ਨੂੰ। ਬਾਰਾਂ ਪੰਤਾਲੀ ਤੇ ਜਾਣਾ ਆਪਾਂ ਨੇ, ਪੰਦਰਾਂ ਮਿੰਟ ਰਹਿ ਗਏ। ਆ ਜਾਓ ਫਿਰ। ਲਓ ਭਾਈ, ਸਕੈਨ ਕਰਕੇ ਆਪਾਂ ਆ ਗਏ ਆ ਜੀ ਇੱਧਰਲੀ ਸਾਈਡ। ਉਰੇ ਆ ਜੀ ਸਿਟਿੰਗ ਏਰੀਆ, ਉਰੇ ਬੈਠਾਂਗੇ ਹੁਣ ਆਪਾਂ। ਤੇ ਇੱਥੋਂ ਫਿਰ ਆਪਣਾ ਜਿਵੇਂ ਏਅਰਪੋਰਟ ਤੇ ਹੁੰਦਾ ਨਾ ਵੀ ਤੁਹਾਡਾ ਕਿਹੜੇ ਗੇਟ ਤੋਂ ਐਂਟਰੀ ਹੈ ਜੀ, ਉਹ ਸਿਸਟਮ ਹੈ। ਆਪਣਾ ਦੂਜਾ ਗੇਟ ਹੈ, ਉਹ ਅੱਗੇ ਹੈ ਕੋਰਟ ਏਰੀਆ ਵਾਲਾ, ਇਹ ਉਹ ਸੀਗਾ। ਆਹ ਇੱਧਰ ਖੜੀ ਹੈ ਵਾਟਰ ਮੈਟਰੋ ਜਿਹਦੇ 'ਚ ਆਪਾਂ ਹੁਣ ਆਏ ਆਂਗੇ ਤੇ ਆਪਾਂ ਪਹੁੰਚ ਗਏ ਹਾਂ ਜੀ ਐਰਨਾਕੁਲਮ ਦੇ, ਐਰਨਾਕੁਲਮ ਵਾਲੀ ਸਾਈਡ ਪਹੁੰਚ ਗਏ ਜੀ ਆਈਲੈਂਡ ਤੋਂ। ਪਹਿਲਾਂ ਇਹ ਤਾਂ ਆਪਾਂ ਫੋਰਟ ਕੋਚੀ ਵਾਲੇ ਆਈਲੈਂਡ ਤੇ।
ਇਹ ਹਾਈ ਕੋਰਟ ਸਟੇਸ਼ਨ ਆ।
ਹੂੰ ਇਹ ਹਾਈ ਕੋਰਟ ਦਾ ਸਟੇਸ਼ਨ ਹੈ ਬਈ। ਆਪਣੇ ਪੰਜਾਹ ਰੁਪਏ ਲੱਗੇ ਨੇ ਇੱਕ ਪਰਸਨ ਦੇ, ਮਤਲਬ ਦੋਨਾਂ ਦੇ ਹੋ ਗਏ ਸਾਢੇ ਸੌ ਰੁਪਇਆ। ਤੇ ਆਹ ਅੰਦਰਲਾ ਬਈ ਦੇਖੋ, ਇਹ ਇੱਕ ਤਰ੍ਹਾਂ ਦਾ ਏਅਰਪੋਰਟ ਹੀ ਹੋ ਜਾਂਦਾ ਹੈ ਆਹ ਵਾਲਾ ਸਿਸਟਮ ਜਿਹਾ ਹੈਗਾ। ਕੋਚੀ ਦੇ ਅੰਡਰ ਹੀ ਆ ਇਹ, ਪਰ ਇਹਨੂੰ ਐਰਨਾਕੁਲਮ ਵਾਲੀ ਸਾਈਡ ਕਹਿ ਦਿੰਦੇ ਆ। ਤੇ ਹੁਣ ਪਹਿਲਾਂ ਆਪਾਂ ਹੋਟਲ ਦੇਖੀਏ ਯਾਰ, ਕੋਈ ਹੋਮ ਸਟੇ ਵਗੈਰਾ ਦੇਖ ਕੇ ਉਹਦੇ ਸਮਾਨ ਰੱਖ ਕੇ ਨਾ ਫੇਰ ਆਪਾਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ ਕੰਨੀ। ਲਓ ਬਾਈ ਜੀ, ਆਪਾਂ ਪਹੁੰਚ ਗਏ ਹਾਂ ਜੀ ਫਾਈਨਲੀ ਗੁਰਦੁਆਰਾ ਸ਼੍ਰੀ ਸਿੰਘ ਸਭਾ ਕੋਚੀ। ਤੇ ਆਜੋ Khushi, ਕੋਈ ਇਵੈਂਟ ਚੱਲ ਰਿਹਾ ਮੈਨੂੰ ਲੱਗਦਾ ਅੱਜ ਨਾ, ਪ੍ਰੋਗਰਾਮ ਹੋਊਗਾ ਗੁਰਦੁਆਰਾ ਸਾਹਿਬ। Waheguru, ਸੰਗਤ ਕਾਫੀ ਆਈ ਲੱਗਦੀ ਹੈ ਨਾ Khushi ਬਾਈ। ਆ ਆਹ ਪਾਰਕਿੰਗ ਹੋ ਗਈ ਨਾ ਇਹ ਗੁਰਦੁਆਰਾ ਸਾਹਿਬ ਦੀ, ਇੱਕ ਛੋਟਾ ਛੋਟਾ ਜਿਹਾ ਮਤਲਬ ਇੱਕ ਰਸਤਾ ਹੈਗਾ, ਉਰੇ ਬਾਈਕ ਵਗੈਰਾ ਖੜ ਜਾਂਦੇ ਆ, ਗੱਡੀਆਂ ਖੜਾਉਣ ਵਾਸਤੇ ਮੈਨੂੰ ਲੱਗਦਾ ਬਾਹਰੇ ਆ। Waheguru, ਇਹ ਤੁਹਾਨੂੰ ਦਰਸ਼ਨ ਕਰਾਉਣੇ ਨਾਲੇ ਤੇ ਦੇਖਦੇ ਹਾਂ ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ। ਹੈਲੋ, ਆ ਇੱਧਰ ਜੋੜਾ ਘਰ ਆ ਗਿਆ ਬਾਈ।
ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ।
ਰਾਮਦਾਸ ਸਰੋਵਰ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਤੇ ਬਾਈ ਜਿਵੇਂ ਕਿ ਤੁਸੀਂ ਦੇਖਿਆ ਹੀ ਹੈ, ਆਪਾਂ ਗੁਰਦੁਆਰਾ ਸ਼੍ਰੀ ਸਿੰਘ ਸਭਾ ਸਾਹਿਬ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਤੇ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਵੀ ਕੀਤੇ।
Waheguru ਜੀ ਖਾਲਸਾ, Waheguru ਫਤਿਹ ਜੀ।
ਤੇ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਬੰਟੀ ਸਿੰਘ।
ਬੰਟੀ ਸਿੰਘ, ਠੀਕ ਹੈ ਜੀ। ਤੇ ਬਾਬਾ ਜੀ, ਤੁਸੀਂ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਜੀ ਉਰੇ?
ਸਰ, ਜੰਮੇ ਪਲੇ ਇੱਥੇ ਆ। ਸਾਡੇ ਪਾਪਾ ਜੀ ਆਏ ਸਨ ਉੱਨੀ ਸੌ ਸੱਤਰ ਚ।
ਅੱਛਾ ਜੀ, ਉੱਨੀ ਸੌ ਸੱਤਰ ਚ ਆਏ ਸੀਗੇ ਜੀ, ਠੀਕ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਜੀ ਕਦੋਂ ਤੋਂ ਕਦੋਂ ਬਣੀ ਸੀਗੀ ਜੀ?
ਉੱਨੀ ਸੌ ਛਿਆਸੀ ਲੈ ਕੇ ਚੱਲੋ। ਪਹਿਲਾਂ ਗੁਰਦੁਆਰਾ ਸਾਹਿਬ ਛੋਟਾ ਜਿਹਾ ਹੈਗਾ ਸੀ ਇੱਥੇ, ਤੇਵਰਾ ਸੀ, ਅਲੱਗ ਛੋਟੀ ਜਗ੍ਹਾ ਸੀ।
ਓਕੇ ਓਕੇ, ਠੀਕ ਹੈ ਜੀ।
ਉਹ ਇੱਥੇ ਗਮ, ਕਿਉਂਕਿ ਸੰਗਤ ਵੱਧਦੀ ਜਾਏ, ਉਸ ਹਿਸਾਬ 'ਚ ਬਜ਼ੁਰਗਾਂ ਨੇ ਸੋਚਿਆ ਕਿ ਵੱਡੀ ਜਗ੍ਹਾ ਚਾਹੀਦੀ ਹੈ, ਉਸ ਕਰਕੇ ਇੱਥੇ ਸ਼ਿਫਟ ਵੱਡਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ।
ਓਕੇ ਓਕੇ, ਠੀਕ ਠੀਕ ਹੈ ਜੀ।
ਹਾਂਜੀ
ਤੇ ਇਹ ਸਿੱਖ ਪਰਿਵਾਰ ਉਰੇ ਕਦੋਂ ਤੋਂ ਰਹਿ ਰਹੇ ਜੀ ਵੈਸੇ?
ਸਰ ਜੀ, ਇੱਥੇ ਸਿੱਖ ਲਗਾ ਲਓ ਉੱਨੀ ਸੌ ਸੱਤਰ ਤੋਂ ਲੈ ਕੇ ਸੱਤਰ ਅੱਸੀ ਤੋਂ ਲੈ ਕੇ ਚਲੋ ਸਰ ਜੀ।
ਐਸਟੀਮੇਟ ਵੀ? ਅੱਛਾ, ਮੈਂ
ਦੂਜੀ ਗੱਲ ਹੈ, ਇੱਥੇ ਨੇਵੀ ਦੀ ਸੰਗਤ ਹੈਗੀ ਹੈ, ਆਰਮੀ ਹੈਗੀ ਹੈ, ਐਨ ਸੀ ਸੀ ਹੈਗੇ ਨੇ, ਸਾਰੇ ਹੈਗੇ ਨੇ, ਸਾਰੇ ਸਰਵਿਸਿਜ਼ ਵਾਲੇ ਹੈਗੇ, ਡਿਫੈਂਸ ਬੜਾ ਵੱਡਾ ਹੈਗਾ।
ਠੀਕ।
ਉਰੇ ਮਤਲਬ ਜ਼ਿਆਦਾਤਰ ਜਿਹੜੇ ਪਰਿਵਾਰ ਨੇ ਉਹ ਆਰਮੀ ਦੇ ਨਾਲ ਸੰਬੰਧ ਰੱਖਦੇ ਆ?
ਨਹੀਂ, ਜੋ ਸੰਗਤ ਹੈਗੀ ਉਸ ਵਿੱਚ ਜ਼ਿਆਦਾ ਹੈਗੇ ਨਾ, ਉਹ ਆਉਂਦੇ ਨੇ ਸੰਗਤ ਸੰਗਤ 'ਚ ਹੈਗੇ ਨੇ।
ਅੱਛਾ, ਹਾਂ,
ਬਾਕੀ ਜੋ ਪਰਿਵਾਰ ਹੈ ਪੱਚੀ ਤੀਹ ਪਰਸੈਂਟ ਬਿਜ਼ਨਸ ਬਿਜ਼ਨਸ ਵਾਲੇ, ਸਾਰੇ ਬਿਜ਼ਨਸ ਵਾਲੇ ਨਾ, ਪੱਚੀ ਤੀਹ ਫੈਮਲੀਆਂ ਹਨ ਬਸ ਮੇਨ ਹੈਗੇ ਸਾਰੇ ਪੰਜਾਬ ਬੇਸਡ।
ਅੱਛਾ, ਬਿਜ਼ਨਸ ਪਰਪਸ ਇਹ। ਠੀਕ ਹੈ, ਇਹ ਸਾਰੇ ਪੰਜਾਬ ਤੋਂ ਹੀ ਆਏ ਸੀਗੇ? ਓਕੇ ਓਕੇ ਓਕੇ, ਠੀਕ।
ਮਤਲਬ ਸਾਡੇ ਮਤਲਬ ਪਾਪਾ ਜੀ ਆਏ ਸਨ ਪੰਜਾਬ ਤੋਂ, ਉਹ ਸਾਡੀ ਸੈਕੰਡ ਜਨਰੇਸ਼ਨ, ਸਾਡੀ ਤੀਜੀ ਪੀੜ੍ਹੀ ਸ਼ੁਰੂ ਹੋ ਗਈ ਹੈ।
ਅੱਛਾ, ਤੀਜੀ ਪੀੜ੍ਹੀ ਸ਼ੁਰੂ ਹੋ ਗਈ, ਠੀਕ ਹੈ ਜੀ।
ਤੇ ਉਰੇ ਕੋਈ ਦਿੱਕਤ ਦਾ ਤਾਂ ਨਹੀਂ ਕੋਈ ਸਾਹਮਣਾ ਕਰਨਾ?
ਮੈਂ ਬਹੁਤ ਵਧੀਆ।
ਉਹ ਬਹੁਤ ਅੱਛੇ ਬੰਦੇ ਨੇ ਸਰ Kerala ਵਾਲੇ, ਇੱਕ ਕਲਾਸ, ਬੜੇ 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 ਸੁੱਖ ਸ਼ਾਂਤੀ ਹੈ, ਬੜੇ ਬੜੇ ਕ੍ਰਾਈਮ ਰੇਟ ਤਾਂ ਜ਼ੀਰੋ ਹੀ ਹੈ, ਬਹੁਤ ਹੀ ਅੱਛੇ, ਕੋਈ ਇਸ਼ੂਸ ਨਹੀਂ ਹੈ, ਕੋਈ ਪੋਲੀਟੀਕਲ ਇਸ਼ੂਸ ਕੁਝ ਨਹੀਂ ਹੈ, ਸਾਰੇ ਬਹੁਤ ਹੀ ਸਪੋਰਟ ਕਰਦੇ ਨੇ।
ਹਾਂ ਜੀ, ਇਹ ਤਾਂ ਹੈ, ਬੰਦੇ ਦਾ ਬਹੁਤ ਪੀਸ। ਹੂੰ, ਬਿਲਕੁਲ।
ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਈਵੈਂਟ ਵਗੈਰਾ ਪ੍ਰੋਗਰਾਮ ਕਦੋਂ ਆਰਗੇਨਾਈਜ਼ ਕੀਤੇ ਜਾਂਦੇ ਆ?
ਇੱਥੇ ਪ੍ਰੋ ਪ੍ਰੋਗਰਾਮ ਹੁੰਦੇ ਨੇ ਸਰ ਜੀ, ਹਰ ਸੰਡੇ ਨੂੰ ਹੁੰਦੇ ਨੇ ਸਰ ਜੀ, ਦੁਪਹਿਰੇ ਲੈ ਲਓ ਸਾਢੇ ਬਾਰਾਂ ਤੋਂ ਲੈ ਕੇ ਦੋ ਵਜੇ ਤੱਕ।
ਓਕੇ,
ਇੱਥੇ ਸੰਗਤ ਹੀ ਲੰਗਰ ਬਣਾਉਂਦੀ ਹੈ, ਸਭ ਕੁਝ ਕਰਦੀ ਹੈ, ਸਾਰਿਆਂ ਦਾ ਯੋਗਦਾਨ ਹੈ।
ਠੀਕ ਹੈ ਜੀ।
ਇਹ ਨਹੀਂ ਹੈਗਾ ਕਿ ਹੁਣ ਕਿ ਕੋਈ ਕੋਈ ਹੈਗਾ, ਕੋਈ ਬਾਹਰੋਂ ਹੈਗਾ ਤਾਂ ਉਹਨੂੰ ਨਹੀਂ ਸੇਵਾ ਕਰਨ ਦੇਗਾ, ਹਰ ਬੰਦੇ ਨੂੰ ਸੇਵਾ ਮੌਕਾ ਮਿਲ ਜਾਂਦਾ ਹੈ।
ਠੀਕ ਹੈ ਜੀ।
ਪਰ ਇੱਥੇ ਹੁਣ ਬੱਚਿਆਂ ਨੂੰ ਅਸੀਂ Punjabi ਥੋੜ੍ਹੀ ਪ੍ਰੋਬਲਮ ਹੈਗੀ ਹੈ ਇੱਥੇ Punjabi ਦਾ, ਅਸੀਂ ਜੋ ਮਤਲਬ ਹੈਗਾ ਸਾਡੀ ਅਗਲੀ ਪੀੜ੍ਹੀ Punjabi ਸਿਖਾ ਰਹੇ ਹਾਂ, ਅਸੀਂ Punjabi ਕਲਾਸਿਸ ਸ਼ੁਰੂ ਕਰਤੀਆਂ ਹਨ ਔਰ ਸਾਡੇ ਰਾਗੀ ਤਾਂ ਮੰਗਵਾਉਂਦੇ ਹਾਂ ਅਸੀਂ ਹਰ ਛੇ ਮਹੀਨੇ ਵਾਸਤੇ, ਪੰਜਾਬ ਤੋਂ ਆਉਂਦੇ ਨੇ।
ਅੱਛਾ ਅੱਛਾ, ਠੀਕ ਹੈ ਜੀ। ਓਕੇ ਓਕੇ,
ਹੁਣ ਤਰਨ ਤਾਰਨ ਸਾਹਿਬ ਤੋਂ ਆਏ ਪਿੰਡ ਰਾਗੀ ਜੱਥਾ, ਉਹ ਛੇ ਮਹੀਨੇ ਰਹਿ ਕੇ ਫਿਰ ਅਗਲਾ ਰਾਗੀ ਜੱਥਾ ਆਏਗਾ।
ਠੀਕ ਹੈ ਜੀ। ਮਤਲਬ ਇਹ ਥੋੜ੍ਹੀ ਓਕੇ ਓਕੇ।
ਔਰ ਦੂਜੀ ਗੱਲ ਹੈ ਇੱਥੇ ਨਾ ਮਤਲਬ ਵਿਆਹ ਕਰਨ ਵਾਸਤੇ ਮੁੰਡਿਆਂ ਨੂੰ ਪੰਜਾਬ ਦੀ ਨਾਰਥ ਦੀ ਕੁੜੀਆਂ ਨੂੰ ਇੱਥੇ ਆਉਣਾ, ਮਤਲਬ ਉਹਨਾਂ ਨੂੰ ਪੇਰੈਂਟਸ ਥੋੜ੍ਹਾ ਇਸ਼ੂਸ ਹੈਗੇ ਨੇ, ਉਹ ਮਤਲਬ ਇੱਥੇ ਕਲਚਰ ਇੰਟਾਇਰ ਡਿਫਰੈਂਟ ਹੈ।
ਹੂੰ, ਅੱਛਾ,
ਅੱਛਾ, ਇਹ ਚੀਜ਼ ਦੀ ਦਿੱਕਤ ਜ਼ਿਆਦਾ ਆਉਂਦੀ ਹੈ ਉਰੇ।
ਕੁੜੀ ਲੱਭਣ 'ਚ ਔਖਾ ਨਾ।
ਇੱਥੇ ਮਤਲਬ ਕੁੜੀਆਂ ਕੁੜੀਆਂ ਇੱਥੇ ਵਿਆਹ ਕਰਕੇ ਸੈੱਟ ਹੋਣਾ, ਮਤਲਬ ਕੁੜੀ ਉੱਧਰੋਂ ਕਹਿੰਦੇ ਨਾਰਥ ਦੀ ਪਲੀ ਬੜੀ ਕੁੜੀ ਨੂੰ ਇੱਥੇ ਆ ਕੇ, ਇੱਥੇ ਕਲਚਰ ਟੋਟਲ ਡਿਫਰੈਂਟ ਹੈ।
ਹਾਂਜੀ, ਇਹ ਤਾਂ ਹੈ ਬਿਲਕੁਲ ਜੀ, ਬਿਲਕੁਲ। ਸੋ ਇਹ ਸੀਗੀਆਂ ਬਾਈ ਕੁਛ ਕੁ ਗੱਲਾਂ ਬਾਤਾਂ ਜੋ ਆਪਾਂ ਬਾਬਾ ਜੀ ਉਹਨਾਂ ਤੋਂ ਪਤਾ ਕਰੀਆਂ ਨੇਗੀਆਂ। ਲੰਗਰ ਜੋੜਾ ਘਰ 'ਚ ਬਾਬਾ ਜੀ ਹੋਣੀ ਹੁੰਦੇ ਹੈਗੇ ਤੇ ਉਹਨਾਂ ਨੇ ਦੱਸਿਆ ਵੀ ਕੀ ਕੀ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਤਾਂ ਇੱਕ ਮੇਨ ਵੱਡੀ ਗੱਲ ਤਾਂ ਇਹ ਵੀ ਕੁੜੀਆਂ ਨਹੀਂ ਮਿਲਦੀਆਂ ਇੱਥੋਂ ਦੇ ਜਿਹੜੇ ਮੁੰਡੇ ਨੇਗੇ ਪੱਕੇ ਹਨਾ, ਕੁੜੀਆਂ ਇੱਥੇ ਆਉਣਾ ਨਹੀਂ ਚਾਹੁੰਦੀਆਂ, Kerala ਵਿੱਚ ਵਸਣਾ ਘੱਟ ਚਾਹੁੰਦੀਆਂ ਨੇਗੀਆਂ, ਇਹ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਬਾਕੀ ਤਾਂ ਅਦਰਵਾਈਜ਼ ਠੀਕ ਹੈਗਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਨਾਲ ਤਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਚੱਲ ਕੇ ਦੇਖਦੇ ਹਾਂ ਕੀ ਸਿਸਟਮ ਆ ਨਾ ਸਾਰਾ।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਤੇ ਕੀ ਨਾਮ ਆ ਬਾਈ ਤੁਹਾਡਾ?
ਭਾਈ, ਮੇਰਾ ਨਾਮ ਕਰਮਜੀਤ ਸਿੰਘ ਹੈ।
ਕਰਮਜੀਤ ਸਿੰਘ। ਤੇ ਤੁਹਾਡਾ ਬਾਈ?
ਹਾਂਜੀ।
ਭਾਜੀ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਤੇ ਆਪਣਾ ਵੀਰ ਜੀ?
ਹਰਦੀਪ ਸਿੰਘ।
ਹਰਦੀਪ ਸਿੰਘ, ਠੀਕ ਹੈ। ਤੇ ਕੀ ਕੰਮ ਕਰ ਆ ਬਾਈ ਆਪਣਾ?
ਮੈਂ ਨੇਵੀ 'ਚ ਹਾਂ।
ਅੱਛਾ ਨੇ ਅੱਛਾ ਨੇਵੀ ਚੋਂ ਤਿੰਨੇ।
ਅਸੀਂ ਸਾਰੇ ਨੇਵੀ 'ਚ, ਇੰਡੀਅਨ ਨੇਵੀ 'ਚ, ਹਾਂਜੀ ਸਾਰੇ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ ਹਾਂਜੀ
ਮੈਂ ਸੋਚਿਆ ਮੈਂ ਕਾਰੋਬਾਰ ਆ ਵੀਰ ਉਹਨਾਂ ਦਾ।
ਨਹੀਂ ਨਹੀਂ, ਸਾਰੇ
ਨਹੀਂ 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 ਭਾਜੀ,
ਠੀਕ ਹੈ, ਠੀਕ ਹੈ।
ਇੰਡੀਅਨ ਨੇਵੀ 'ਚ।
ਸਾਰੇ ਤਿੰਨੇ ਹੀ ਨੇਵੀ ਤੋਂ ਹੀ ਭਾਜੀ।
ਤਿੰਨੇ ਨੇਵੀ ਚੋਂ, ਠੀਕ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੈ। ਕਿੰਨਾ ਟਾਈਮ ਹੋ ਗਿਆ ਵੈਸੇ ਉਰੇ?
ਭਾਜੀ ਅੱਡ।
ਸਭ ਨੂੰ ਪੰਦਰਾਂ ਪੰਦਰਾਂ ਸਾਲ ਹੋਣ ਵਾਲੇ ਆ।
ਹਾਂਜੀ ਹਾਂਜੀ
ਅੱਛਾ, ਪੰਦਰਾਂ ਸਾਲ, ਫਿਰ ਤਾਂ ਵਾਹਵਾ ਤਜਰਬਾ ਫਿਰ ਤਾਂ ਪੂਰਾ ਹੈ ਨਾ।
ਹਾਂਜੀ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ ਓਕੇ। ਵੈਸੇ ਕਿਹੜੇ ਏਰੀਆ ਆਪਣਾ ਪੰਜਾਬ 'ਚੋਂ?
ਪੰਜਾਬ 'ਚੋਂ ਹੀ ਸਾਡਾ ਬੈਕਗਰਾਉਂਡ ਦਾ ਪੈਂਦਾ ਭਾਜੀ ਅੰਮ੍ਰਿਤਸਰ ਹੀ।
ਅੱਛਾ, ਅੰਮ੍ਰਿਤਸਰ ਹੀ ਪੈਂਦਾ, ਠੀਕ ਹੈ।
ਹਾਂਜੀ, ਤੇ ਬਾਕੀ ਆਪਾਂ ਸੈਟਲ ਹਾਂ ਉੱਤਰਾਖੰਡ ਦੇ ਵਿੱਚ।
ਓਕੇ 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 ਓਕੇ, ਠੀਕ ਹੈ।
ਹਾਂਜੀ
ਫਿਰ ਤਾਂ ਉੱਤਰਾਖੰਡ ਜਾਂ ਪੰਜਾਬ ਉਧਰ ਗੇੜਾ ਲੱਗਦਾ ਹੀ ਰਹਿੰਦਾ ਹੋਣਾ ਫਿਰ।
ਹਾਂਜੀ ਹਾਂਜੀ ਬਿਲਕੁਲ ਗੇੜਾ ਲੱਗਦਾ ਰਹਿੰਦਾ, ਅੰਮ੍ਰਿਤਸਰ ਜਾਈਦਾ, ਉੱਧਰ ਵੀ ਆਪਣਾ ਹੈਗਾ ਸਾਰਾ ਕੁਛ।
ਅੱਛਾ ਅੱਛਾ,
ਅਤੇ ਇੱਥੇ ਪੱਕਾ ਕਾਰੋਬਾਰ ਆਪਣਾ ਉੱਤਰਾਖੰਡ 'ਚ।
ਠੀਕ ਹੈ ਜੀ, ਠੀਕ ਹੈ। ਅੱਛਾ ਅੱਛਾ, ਠੀਕ ਹੈ।
ਹਾਂਜੀ
ਉਰੇ ਵੈਸੇ ਊਂ ਪੰਦਰਾਂ ਸਾਲ ਹੋ ਗਏ ਨੇਵੀ 'ਚ।
ਹਾਂਜੀ, ਨੇਵੀ 'ਚ ਮਤਲਬ ਪੰਦਰਾਂ ਸਾਲ ਦੇ ਲੱਗ।
ਠੀਕ ਹੈ, ਫਿਰ ਤਾਂ ਇੱਧਰ ਵੀ ਵਧੀਆ ਘਰ ਕੋਈ ਵਧੀਆ ਹੈ ਨਾ, ਵਧੀਆ ਬ- ਕਰ ਲਿਆ ਸਿਸਟਮ।
ਇੱਧਰ ਤੇ ਆਪਾਂ ਮਤਲਬ ਟੈਂਪਰੇਰੀ ਰਹੀਦਾ ਹੈ, ਮਤਲਬ ਘਰ ਬਾਰ ਦਾ ਸਾਰਾ ਕੁਛ ਆਪਣਾ ਉੱਧਰ ਹੀ।
ਅੱਛਾ, ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਓਕੇ, ਹੋਰ ਕਿਵੇਂ ਆ ਇਲਾਕਾ ਵਗੈਰਾ, ਇਹ ਵਧੀਆ ਲੱਗਿਆ ਨਾ ਪੂਰਾ?
ਇਲਾਕਾ ਇਹ ਬਹੁਤ ਵਧੀਆ ਵੈਸੇ ਘੁੰਮਣ ਦੇ ਹਿਸਾਬ ਨਾਲ, ਮਤਲਬ ਜੇ ਆਪਾਂ ਵੇਖੀਏ ਤਾਂ ਇੱਧਰ ਬਹੁਤ, ਇੱਥੇ ਲੋਕਲ ਤੇ ਨਹੀਂ, ਥੋੜ੍ਹਾ ਦੂਰ ਜਾਣਾ ਪੈਣਾ ਤੁਹਾਨੂੰ।
ਹੂੰ
ਇੱਥੇ ਜਿਵੇਂ ਮੁਨਾਰ, ਇਡੂਕੀ, ਊਟੀ, ਇਹ ਸਾਈਟਾਂ ਵਧੀਆ ਹੈਗੀਆਂ ਇੱਥੇ, ਬਹੁਤ ਵਧੀਆ ਸਾਈਟਾਂ ਇੱਥੇ।
ਹੂੰ ਹੂੰ ਅੱਛਾ ਅੱਛਾ, ਠੀਕ ਹੈ। ਓਕੇ ਓਕੇ ਓਕੇ।
ਹਾਂਜੀ, ਬਹੁਤ ਵਧੀਆ ਜਗ੍ਹਾ ਜੀ ਮੁਨਾਰ, ਅਸੀਂ ਤਾਂ ਗਏ ਹੋਏ ਹਾਂ।
ਮੁਨਾਰ ਵੈਸੇ ਸਾਡਾ ਪਲਾਨ ਹੈਗਾ ਕੱਲ੍ਹ ਦਾ ਜਾਣ ਦਾ। ਹੂੰ, ਠੀਕ ਹੈ। ਅੱਛਾ, ਤੁਸੀਂ ਤਾਂ ਫਿਰ ਪੰਦਰਾਂ ਸਾਲ ਹੋ ਗਏ ਤਾਂ ਸਾਰਾ ਗਾਹਤਾ ਹੋਊਗਾ।
ਹਾਂਜੀ ਹਾਂਜੀ ਹਾਂਜੀ
ਹਾਂ ਬਾਈ ਉਹਨਾਂ ਨੇ ਨੇਵੀ 'ਚ ਫਿਰ ਤੁਸੀਂ ਤਾਂ ਮੈਨੂੰ ਲੱਗਦਾ ਅ, ਬਾਹਰ ਵੀ ਜਾਂਦੇ ਰਹਿੰਦੇ ਹੋਵੋਗੇ, ਜਿਵੇਂ ਅ, ਜਹਾਜ਼ ਕਈ ਵਾਰ ਜਿਵੇਂ ਇੱਧਰ ਉੱਧਰ ਲੱਗ।
ਹਾਂਜੀ ਹਾਂਜੀ ਬਿਲਕੁਲ, ਜੋ ਸ਼ਿਪ 'ਤੇ ਰਹੀਦਾ, ਸ਼ਿਪ ਜਿੱਥੇ ਜਾਊਗੀ, ਫੋਰਨ ਕੰਟਰੀਜ਼ ਜਾਂਦੀ ਨੇ ਸ਼ਿਪ, ਅਤੇ ਉੱਥੇ ਨਾਲ ਜਾਈਦਾ।
ਹੂੰ ਹੂੰ, ਠੀਕ ਹੈ। ਓਕੇ ਓਕੇ, ਠੀਕ ਹੈ। ਤੇ ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈਗੀ ਥੋੜ੍ਹੀ ਬਹੁਤ ਪਤਾ ਇਸ ਚੀਜ਼ ਬਾਰੇ?
ਇਤਿਹਾਸ ਮਤਲਬ ਇਹੋ ਜਿਹਾ ਕੁਛ ਨਹੀਂ ਗਾ, ਬਟ ਕੀ ਆ ਕਿ ਇੱਥੇ ਨੇਵੀ ਆ ਅਤੇ ਆਪਣੇ ਸਰਦਾਰ ਭਾਜੀ ਹੈਗੇ ਨੇ ਸਾਰੇ, ਅਤੇ ਉਹ
ਹੂੰ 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 ਹੂੰ
ਇਹ ਜਿਹੜਾ ਇਲਾਕਾ ਨਾ, ਇਹ ਜਿਹੜਾ ਇਹ ਜਿਹੜੀ ਜਗ੍ਹਾ ਹੈ ਐਕਚੁਅਲੀ, ਇਹ ਜਿੱਦਾਂ ਜਿੱਥੇ ਮੈਨੂੰ ਆਈਡੀਆ ਕਿ ਪਹਿਲਾਂ ਗੁਰਦੁਆਰਾ ਇੱਥੇ ਨਹੀਂ ਹੁੰਦਾ ਸੀ, ਬਹੁਤ ਪਹਿਲਾਂ ਅਰਾਊਂਡ
ਪੁਰਾਣਾ ਮਤਲਬ ਕਿ ਇੱਥੇ।
ਹਾਂ ਹਾਂ, ਅੱਛਾ, ਠੀਕ ਹੈ।
ਏਟੀਜ਼ 'ਚ ਨਾ ਇਹ ਗੁਰਦੁਆਰਾ ਇੱਥੇ ਸ਼ਿਪਯਾਰਡ ਆ ਉੱਧਰ ਹੁੰਦਾ ਸੀ।
ਹੂੰ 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 ਅੱਛਾ, ਠੀਕ ਹੈ।
ਉੱਥੇ ਐਮ ਈ ਐਸ ਦੀ ਥਾਂ ਸੀ ਅਤੇ ਉਹਨਾਂ ਨੂੰ ਸ਼ਿਪਯਾਰਡ, ਕਿਉਂਕਿ ਉਹ ਬਿਲਕੁਲ ਸੀ ਦੇ ਨੇੜੇ ਸੀ, ਅਤੇ ਉਹ ਕਹਿੰਦੇ ਕਿ ਥਾਂ ਸਾਨੂੰ ਸ਼ਿਪਯਾਰਡ ਵਾਲੇ ਕਿ ਸਾਨੂੰ ਦੇ ਦਿਓ, ਅਤੇ ਤੁਹਾਨੂੰ ਅਸੀਂ ਇੱਥੇ, ਉਹਨਾਂ ਨੇ ਇਹ ਜਗ੍ਹਾ ਫਿਰ ਗੁਰਦੁਆਰੇ ਨੂੰ ਦਿੱਤੀ।
ਓਕੇ ਓਕੇ ਓਕੇ। ਹੂੰ ਹੂੰ ਠੀਕ ਠੀਕ ਹੈ ਜੀ, ਠੀਕ ਹੈ।
ਫਿਰ ਇੱਥੇ ਉਹ ਤੋਂ ਬਾਅਦ ਗੁਰਦੁਆਰਾ ਸਾਹਿਬ ਬਣਿਆ ਹੈ।
ਨਾਲੇ ਹਾਂ, ਮੈਂ ਸੁਣਿਆ ਮੈਂ ਕਿ ਉੱਧਰ ਜਗ੍ਹਾ ਹੈਗੀ ਵੀ ਘੱਟ ਸੀਗੀ, ਥੋੜ੍ਹਾ ਭੀੜਾ ਜਿਹਾ।
ਹਾਂ, ਜਗ੍ਹਾ ਨਾਲੇ ਥੋੜ੍ਹੀ ਹੀ ਨਾਲੇ, ਬਟ ਉਹ ਲੋਕੇਸ਼ਨ ਇੱਦਾਂ ਦੀ ਸੀ ਕਿ ਗੁਰਦੁਆਰੇ ਨੂੰ, ਮਤਲਬ ਗੁਰਦੁਆਰਾ ਤਾਂ ਚਲੋ ਇੱਥੇ ਹੀ ਬਣ ਸਕਦਾ ਉਹ, ਪਰ ਸੀ ਦੇ ਹਿਸਾਬ ਨੇੜੇ ਸੀ ਅਤੇ ਸ਼ਿਪਯਾਰਡ ਵਾਸਤੇ, ਸ਼ਿਪਿੰਗ ਵਾਸਤੇ ਉਹ ਵਧੀਆ ਜਗ੍ਹਾ ਸੀ।
ਹੂੰ, ਓਕੇ, ਠੀਕ ਹੈ ਜੀ।
ਅਤੇ ਫਿਰ ਉਹਨਾਂ ਨੇ ਇੱਥੇ ਇੱਕ ਜਗ੍ਹਾ ਦੇ ਤੀ ਅਤੇ ਉਸ ਤੋਂ ਬਾਅਦ ਇਹ ਗੁਰਦੁਆਰਾ ਇੱਥੇ ਜੋ ਬਣਿਆ ਹੈ।
ਹੂੰ, ਠੀਕ। ਹਾਂਜੀ, ਮੈਨੂੰ ਬਾਬਾ ਜੀ ਹੁਣੀ ਦੱਸ ਰਹੇ ਤੇ ਮੈਨੂੰ ਲੱਗਦਾ ਉੱਨੀ ਸੌ ਪਚਵੰਜਾ ਦੇ ਲਗਭਗ ਉੱਥੇ ਗੁਰਦੁਆਰਾ ਸਾਹਿਬ ਹੁੰਦਾ ਸੀ ਉਦੋਂ।
ਹਾਂਜੀ, ਬਹੁਤ ਪਹਿਲਾਂ ਉੱਥੇ ਹੁੰਦਾ ਸੀ ਐਕਚੁਅਲੀ।
ਹੂੰ ਤੇ ਹਾਂਜੀ,
ਮੈਂ ਵੀ ਸੁਣਿਆ ਸੀ ਕਿ ਉੱਥੇ, ਮੈਂ ਜਗ੍ਹਾ ਉੱਥੇ ਵੀ ਨਹੀਂ ਪਤਾ ਕਿਹੜੀ ਜਗ੍ਹਾ ਆ, ਕਿਉਂਕਿ ਮੈਂ ਸ਼ੁਰੂ ਤੋਂ ਆਇਆ ਇੱਥੇ ਹੀ ਦੇਖਿਆ ਮੈਂ ਵੀ ਗੁਰਦੁਆਰਾ।
ਠੀਕ ਹੈ ਜੀ। ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਬਹੁਤ ਵਧੀਆ ਲੱਗਿਆ ਫਿਰ ਬਾਈ ਤੁਹਾਡੇ ਸਾਰਿਆਂ ਨਾਲ ਮਿਲ ਕੇ ਹੈ ਨਾ, ਤੇ ਸਾਨੂੰ ਵੀ ਯਾਰ ਬਹੁਤ ਵਧੀਆ ਲੱਗਿਆ ਇਲਾਕਾ ਤੁਹਾਡਾ ਹੈ ਨਾ।
ਓਕੇ
ਹੁਣ ਤਾਂ ਵੈਸੇ ਤੁਸੀਂ ਉਰੇ ਇੱਕ ਤਰ੍ਹਾਂ ਨਾਲ ਤੁਹਾਡਾ ਦੂਜਾ ਘਰ ਹੀ ਹੋ ਗਿਆ ਇਹ।
ਹਾਂਜੀ, ਬਿਲਕੁਲ ਕਹਿ ਸਕਦੇ ਹਾਂ, ਕਿਉਂਕਿ ਜ਼ਿਆਦਾ ਟਾਈਮ ਅਸੀਂ ਇੱਥੇ ਰਹੀਦਾ, ਘਰ 'ਤੇ ਘੱਟ ਹੀ ਟਾਈਮ ਜਾਈਦਾ।
ਠੀਕ, ਹਾਂ, ਬਿਲਕੁਲ ਬਾਈ, ਬਿਲਕੁਲ ਠੀਕ ਹੈ। ਚਲੋ ਠੀਕ ਹੈ ਬਾਈ, ਮਿਲਦੇ ਹਾਂ ਤੁਹਾਨੂੰ।
ਓਕੇ ਭਾਈ, ਸਤਿ ਸ਼੍ਰੀ ਅਕਾਲ ਭਾਜੀ।
ਓਕੇ, Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਫਤਿਹ।
ਤੇ ਇਹ ਸੀਗੇ ਬਾਈ ਜੀ ਕੁਛ ਕੁ ਗੱਲਾਂ ਬਾਤਾਂ ਜੋ ਆਪਾਂ ਨੇ ਇੱਥੋਂ ਦੇ ਲੋਕਾਂ ਨਾਲ ਕਰੀਆਂ ਨੇ, ਮਤਲਬ ਜਿਹੜੇ ਆਪਣੇ ਸਿੱਖ ਭਾਈਚਾਰੇ ਉਰੇ ਰਹਿੰਦੇ ਹੈਗੇ ਹਨਾ, ਤੇ ਜਿਹੜੇ ਨੇਵੀ ਦੇ ਮੁੰਡੇ ਉਰੇ ਰਹਿੰਦੇ ਹੈਗੇ ਤੇ ਸਿੱਖ ਪਰਿਵਾਰ, ਜਿਵੇਂ ਬਾਈ ਬਾਬਾ ਜੀ ਉਹਨਾਂ ਨੇ ਦੱਸਿਆ ਕਿ ਲਗਭਗ ਪੱਚੀ ਤੋਂ ਅਠਾਈ ਦੇ ਕਰੀਬ ਸਿੱਖ ਪਰਿਵਾਰ ਉਰੇ ਰਹਿੰਦੇ ਹੈਗੇ। ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਪੁਰਾਣਾ ਗੁਰਦੁਆਰਾ ਸਾਹਿਬ ਸੀਗਾ ਜਿਹੜਾ ਗੁਰਦੁਆਰਾ ਸ਼੍ਰੀ ਸਿੰਘ ਸਭਾ, ਉਹ ਉੱਨੀ ਸੌ ਪਚਵੰਜਾ ਦੇ ਲਗਭਗ ਇੱਥੇ ਮਤਲਬ ਬਿਲਡਿੰਗ ਦੀ ਜਿਹੜੀ ਉਸਾਰੀ ਹੋਈ ਸੀਗੀ, ਪਰ ਉਸ ਤੋਂ ਬਾਅਦ ਲਗਭਗ ਉੱਨੀ ਸੌ ਪਝੱਤਰ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਇਸ ਜਗ੍ਹਾ ਤੇ ਸ਼ਿਫਟ ਹੋ ਗਿਆ ਸੀਗਾ ਜਿੱਥੇ ਹੁਣ ਇਸ ਟਾਈਮ ਆਪਾਂ ਖੜ੍ਹੇ ਹੈਗੇ। ਤੇ ਇੱਕ ਬਾਬਾ ਜੀ ਹੁਣੀ ਆਪਾਂ ਨੂੰ ਹੋਰ ਮਿਲੇ ਕਿ ਬਾਬਾ ਸੁਖਦੇਵ ਸਿੰਘ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ।
ਹਾਂਜੀ ਬਾਬ
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਹਾਂ। ਮੇਰਾ ਨਾਮ ਸੁਖਦੇਵ ਸਿੰਘ ਹੈਗਾ ਹੈ।
ਹਾਂਜੀ ਠੀਕ ਹੈ ਜੀ, ਹਾਂਜੀ
ਮੇਰਾ ਬੇਟਾ ਗੁਰਪ੍ਰੀਤ ਸਿੰਘ ਹੈਗਾ ਹੈ। ਉਹ ਪਹਿਲਾਂ ਇੱਥੇ ਇੰਡੀਅਨ ਕੋਸਟ ਗਾਰਡ ਵਿੱਚ ਸਰਵਿਸ ਕਰਦਾ ਹੁੰਦਾ ਸੀ।
ਓਕੇ ਜੀ, ਠੀਕ ਹੈ ਜੀ,
ਉਦੋਂ ਅਸੀਂ ਤਿੰਨ ਸਾਲ ਵਾਸਤੇ ਆਏ ਸੀ।
ਹੂੰ
ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸਤਾਰਾਂ ਤੱਕ ਅਸੀਂ ਇੱਥੇ ਰਹੇ ਹੈਗੇ ਆ। ਉਸ ਤੋਂ ਬਾਅਦ ਉਹਦਾ ਟਰਾਂਸਫਰ ਜਿਹੜਾ ਹੈਗਾ ਰਮੇਸ਼ਵਰਮ ਮੰਡਪਮ ਹੋ ਗਿਆ ਸੀ ਤੇ ਉੱਥੇ ਚਲਾ ਗਿਆ।
ਓਕੇ ਜੀ, ਠੀਕ ਹੈ, ਹੂੰ ਅੱਛਾ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਅਸੀਂ ਕਦੀ ਨਹੀਂ ਆ ਸਕੇ।
ਹੂੰ
ਬਾਬੇ ਨੇ ਹੁਣ ਕਿਰਪਾ ਕੀਤੀ ਹੈਗੀ ਹੈ ਤੇ ਮੇਰੀ ਆਪਣੀ ਗ੍ਰੈਂਡ ਡਾਟਰ ਜਿਹੜੀ ਹੈਗੀ ਹੈ ਸੀਰਤ ਕੌਰ, ਮੇਰੇ ਨਾਲ ਆਈ ਹੈਗੀ ਹੈ।
ਠੀਕ ਹੈ ਜੀ, ਹੂੰ ਹੂੰ ਹੂੰ।
ਉਹ ਦਰਸ਼ਨ ਕਰਨਾ ਚਾਹੁੰਦੀ ਸੀ ਤੇ ਇਸ ਕਰਕੇ।
ਅੱਛਾ ਆਹ ਤੁਹਾਡੀ ਪੋਤੀ ਜੀ ਹੈ, ਓਕੇ।
ਹਾਂ, ਇਹ ਪੋਤੀ ਹੈਗੀ ਹੈ ਮੇਰੀ ਔਰ ਇਹ ਮੇਰੀ ਜਿਹੜਾ ਸੀਰਤ ਕੌਰ ਹੈ।
ਕੀ ਨਾ ਕੀ ਨਾਮ ਹੈ ਬੇਟਾ ਤੁਹਾਡਾ? ਸੀਰਤ ਕੌਰ, ਓਕੇ ਓਕੇ ਠੀਕ।
ਬਾਬੇ ਦੀ ਇਹਦੇ ਤੇ ਕਿਰਪਾ ਹੈਗੀ, ਮੇਰੇ ਤੇ ਕਿਰਪਾ ਹੈਗੀ ਹੈ।
ਚਲੋ ਬਾਈ ਜੀ, ਜੋਗੀ ਚੱਲਦੇ ਭਰੇ, ਨਗਰੀ ਵਸਦੀ ਭਲੀ ਹੈ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਤੇ ਆਹ ਗੁਰਦੁਆਰਾ ਸਾਹਿਬ ਦੀ ਜਿਹੜੀ ਜਿਹੜਾ ਕੰਪਲੈਕਸ ਏਰੀਆ ਹੈਗਾ ਉਹ ਸ਼ੁਰੂ ਹੋ ਜਾਂਦਾ ਉਰੋਂ। ਇਹ ਪਾਰਕਿੰਗ ਜਿਹਾ ਏਰੀਆ ਹੋ ਜਾਂਦਾ ਨਾ ਮੋਟਰਸਾਈਕਲ ਗੱਡੀਆਂ ਦਾ, ਗੱਡੀਆਂ ਬਾਹਰ ਖੜਦੀਆਂ ਵੈਸੇ, ਮੋਟਰਸਾਈਕਲ ਦੀ ਪਾਰਕਿੰਗ ਜੀ ਹੋ ਜਾਂਦੀ ਆ ਆਹ ਉਰੇ। ਤੇ ਦਰਸ਼ਨ ਕਰ ਲਏ ਜੀ ਆਪਾਂ, ਤੇ ਹੁਣ ਆਪਾਂ ਚੱਲਦੇ ਹਾਂ ਜੀ ਹੋਟਲ ਵਗੈਰਾ ਕੰਨੀ ਨੂੰ ਹਨਾ ਆਪਣੇ। Waheguru. ਹੁਣ ਬਾਈ ਜੀ ਪ੍ਰਸ਼ਾਦਾ ਛਕ ਲਿਆ ਆਪਾਂ ਨੇ ਗੁਰੂ ਕਾ ਲੰਗਰ। ਯਾਰ ਗੁਰਦੁਆਰੇ ਆ ਕੇ ਨਾ ਘਰ ਵਾਲੀ ਫੀਲਿੰਗ ਜੀ ਆਉਣ ਲੱਗ ਜਾਂਦੀ ਆ ਯਾਰ, ਸਹੀ ਗੱਲ ਆ ਹਨਾ ਕੁਝ, ਸਹੀ ਗੱਲ ਆ ਬਾਈ। ਜਿਹੜੀ ਆਪਣੇਪਣ ਜਿਹੀ ਵਾਲੀ ਫੀਲਿੰਗ ਆ ਉਹ ਤਾਂ ਯਾਰ ਗੁਰਦੁਆਰੇ ਜਾ ਕੇ ਹੀ ਆਉਂਦੀ ਆ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ। ਤੇ ਇੱਥੇ ਨੇੜੇ ਹੀ ਦੋ ਕਿਲੋਮੀਟਰ ਤੇ ਇੱਕ ਹੋਟਲ ਦਾ ਪਤਾ ਲੱਗਿਆ ਸਾਨੂੰ ਬਾਬਾ ਜੀ ਉਹਨਾਂ ਤੋਂ, ਕੇ ਕੇ ਇੰਟਰਨੈਸ਼ਨਲ ਕਰਕੇ ਹੋਟਲ ਦਾ ਨਾਮ ਹੈਗਾ, ਤੇ ਉੱਥੇ ਰੂਮ ਵਗੈਰਾ ਆਪਾਂ ਲੈਂਦੇ ਹੈਗੇ। ਗੁੱਡ ਈਵਨਿੰਗ ਬਾਈ। ਤੇ ਦੋ ਦੋ ਕੁ ਘੰਟੇ ਰੂਮ ਦੇ ਵਿੱਚ ਆਰਾਮ ਕਰਨ ਤੋਂ ਬਾਅਦ ਹੁਣ ਆਪਾਂ ਨਿਕਲੇ ਹਾਂ ਜੀ ਬਾਹਰ। ਤੇ ਹੋਟਲ ਆਪਾਂ ਲੈ ਲਿਆ ਸੀਗਾ ਜੀ, ਮਤਲਬ ਰੂਮ ਲੈ ਲਿਆ ਸੀਗਾ, ਮੇਰੇ ਕਹਿਣ ਦਾ ਮਤਲਬ ਹੈ ਹੋਟਲ ਨਹੀਂ, ਹਾਂ ਕੇ ਕੇ ਇੰਟਰਨੈਸ਼ਨਲ ਕਰਕੇ ਹੋਟਲ ਦਾ ਨਾਮ ਹੈਗਾ, ਉੱਥੇ ਆਪਾਂ ਨੇ ਰੂਮ ਲੈ ਲਿਆ ਸੀਗਾ।
ਕੇ ਕੇ ਇੰਟਰਨੈਸ਼ਨਲ,
ਤੇ ਇਹ ਹੋਟਲ ਬਾਰੇ ਬਾਰੇ ਆਪਾਂ ਨੂੰ ਗੁਰਦੁਆਰਾ ਸਾਹਿਬ 'ਚ ਪਤਾ ਲੱਗਿਆ ਸੀਗਾ ਬਾਬਾ ਜੀ ਉਹਨਾਂ ਤੋਂ, ਕਹਿੰਦੇ ਵੀ ਤੁਸੀਂ ਉੱਥੇ ਲੈ ਸਕਦੇ ਹੋ। ਇਹ ਐਰਨਾਕੁਲਮ ਦਾ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੇ ਬਿਲਕੁਲ ਲਾਗੇ ਹੀ ਹੈ,
ਇਹਨੂੰ ਸਾਊਥ ਰੇਲਵੇ ਸਟੇਸ਼ਨ ਕਹਿੰਦੇ ਆ।
ਹਾਂ ਸਾਊਥ ਰੇਲਵੇ ਸਟੇਸ਼ਨ ਕਹਿ ਦਿੰਦੇ ਆ ਉਰੇ ਇੱਕ ਤਰ੍ਹਾਂ ਨਾਲ, ਉਹਦੇ ਲਾਗੇ ਜਿਹੇ ਹੈ ਜੰਮੀ ਰੇਲਵੇ ਸਟੇਸ਼ਨ ਤੇ। ਹੁਣ ਆਪਾਂ ਚੱਲੇ ਆ ਬਾਈ ਫਿਰ ਖਾਣਾ ਖੂਣਾ ਖਾਣ, ਇੱਕ ਨੇੜੇ Punjabi ਢਾਬਾ ਹੈਗਾ, ਉੱਥੇ ਦੇਖਦੇ ਹਾਂ ਆਪਾਂ ਕਿੱਦਾਂ ਦਾ ਆਪਾਂ ਨੂੰ ਖਾਣ ਪੀਣ ਦਾ ਸਮਾਨ ਮਿਲਦਾ ਗਾ, ਡਿਨਰ ਕਰਕੇ ਆਵਾਂਗੇ ਉੱਥੇ। ਤੇ
ਲੰਚ ਤਾਂ ਅੱਜ ਸਾਡਾ ਗੁਰਦੁਆਰਾ ਸਾਹਿਬ ਸੀ, ਉੱਥੇ ਪ੍ਰਸ਼ਾਦਾ ਛਕਿਆ।
ਹਾਂ ਲੰਚ ਦਾ ਗੁਰਦੁਆਰਾ ਸਾਹਿਬ ਹੋ ਗਿਆ ਸੀਗਾ ਯਾਰ, ਬੜਾ ਪ੍ਰਸ਼ਾਦਾ ਯਾਰ ਬਹੁਤ ਜ਼ਿਆਦਾ ਸਵਾਦ ਲੱਗਿਆ ਗੁਰਦੁਆਰਾ ਸਾਹਿਬ। ਚੱਲ ਚੱਲ Khushi ਚੱਲ। ਖੀਰ ਲੰਗਰ 'ਚ ਖੀਰ ਮਿਲੀ ਯਾਰ, ਬੜੀ ਸਵਾਦ ਲੱਗੀ ਯਾਰ।
ਕਸਟਰਡ ਵਾਲੀ ਖੀਰ ਸੀ, ਸੈਲਡ ਸੀ।
ਹਾਂ, ਮੈਂ ਤਾਂ ਮੈਂ ਤਾਂ ਫਿਰ ਦੋ ਵਾਰੀ ਪਵਾਈ ਆ ਬਾਈ, ਬੜੀ ਸਵਾਦ ਲੱਗੀ ਮੈਨੂੰ ਖੀਰ।
ਗੁਰੂ ਦਾ ਲੰਗਰ ਬਈ ਸਾਰੇ ਕਿਤੇ ਮਿਲ ਹੀ ਜਾਂਦਾ ਹਨਾ।
ਹਾਂ ਬਿਲਕੁਲ ਬਾਈ, ਗੁਰੂ ਕਾ ਲੰਗਰ ਵੈਸੇ ਵੀ ਸਵਾਦ ਲੱਗਦਾ ਜਿੱਥੇ ਮਰਜ਼ੀ ਹੋਵੇ ਯਾਰ, ਘਰ ਘਰ ਵਰਗਾ ਖਾਣਾ ਮਿਲ ਜਵੇ ਯਾਰ ਟੂਰਾਂ ਤੇ ਹਨਾ, ਐਦੂ ਵਧੀਆ ਗੱਲ ਹੋਰ ਕੀ ਹੋ ਸਕਦੀ ਆ। ਤੇ ਇੱਕ ਬਾਈ ਬੁਕਿੰਗ ਕਰਵਾਤੀ ਆਪਾਂ ਨੇ ਕੱਲ੍ਹ ਦੀ, Kerala ਦੀ ਪੀ ਆਰ ਟੀ ਸੀ ਬੱਸ ਕਹਿ ਸਕਦੇ ਹਾਂ ਆਪਾਂ ਸਰਕਾਰੀ, ਤੇ ਉਹਦੇ ਥਰੂ ਆਪਾਂ ਜਾਵਾਂਗੇ ਜੀ ਮੁਨਾਰ ਕੱਲ੍ਹ ਨੂੰ। ਤੇ ਮੁਨਾਰ ਇੱਕ ਹਿਲ ਸਟੇਸ਼ਨ ਹੈਗਾ, ਬਹੁਤ ਜ਼ਿਆਦਾ ਸੋਹਣਾ ਹਿਲ ਸਟੇਸ਼ਨ ਆ ਸਾਊਥ ਦਾ। ਤੇ ਅਸਲ Kerala ਵੈਸੇ ਹੁਣ ਸ਼ੁਰੂ ਹੋਊਗਾ ਗਾਂ ਦੀਆਂ ਜਿਵੇਂ।
ਇੱਥੇ ਤਾਂ ਸਾਡੀ ਸਟੇ ਸੀਗੀ, ਕਿਉਂਕਿ ਟ੍ਰੇਨ ਇੱਥੇ ਆ ਕੇ ਰੁਕਦੀ ਹੈ ਨਾ, ਤਾਂ ਅਸੀਂ ਸੋਚਿਆ ਇਹ ਵੀ ਘੁੰਮ ਲੈਂਦੇ ਆ।
ਹਾਂ ਬਿਲਕੁਲ, ਹਾਂ ਅਸੀਂ ਸੋਚਿਆ ਚੱਲ ਇਹ ਵੀ ਕੇਰ ਕੋਚੀ ਵੀ ਘੁੰਮ ਲੈਂਦੇ ਹਾਂ, ਸਭ ਤੋਂ ਵੱਡਾ ਸ਼ਹਿਰ ਹੈ ਕੋਚੀ ਵੈਸੇ। ਤੇ ਉਰੇ ਤਾਂ ਥੋੜ੍ਹਾ ਹਿਸਟੋਰੀਕਲ ਚੀਜ਼ਾਂ ਜ਼ਿਆਦਾ ਨਹੀਂ ਹੈ ਘੁੰਮਣ ਵਾਲੀਆਂ, ਪਰ ਜੇ ਜਿਵੇਂ ਜਿਵੇਂ ਆਪਾਂ ਅੱਗੇ ਜਾਈ ਜਾਵਾਂਗੇ ਤਾਂ ਇੰਟਰਸਟਿੰਗ ਚੀਜ਼ਾਂ ਹੋਰ ਵੀ ਜ਼ਿਆਦਾ ਬਹੁਤ ਸੋਹਣੀਆਂ ਦਿਖਣ ਵਾਲੀਆਂ, ਜਿਵੇਂ ਮੁਨਾਰ ਦੇ ਵਿੱਚ ਆ ਗਿਆ ਪਹਾੜ ਹਿਲ ਸਟੇਸ਼ਨ ਆ ਗਿਆ ਉਹ, ਉਹ ਤੋਂ ਬਾਅਦ ਐਲਐਪੀ ਆ ਜਾਊਗਾ, ਥੇਕੜੀ ਆ ਜਾਊਗਾ, ਤਾਂ ਹੋਰ ਵੀ ਜ਼ਿਆਦਾ ਸੋਹਣਾ ਸੋਹਣਾ, ਮਤਲਬ ਜਿਵੇਂ ਜਿਵੇਂ ਅੱਗੇ ਜਾਈ ਜਾਵਾਂਗੇ ਸੋਹਣਾ ਲੱਗੀ ਜਾਊਗਾ ਆਪਾਂ ਨੂੰ Kerala ਹਨਾ। ਕੱਲ੍ਹ ਤੋਂ ਮਤਲਬ ਐਂ ਮੰਨ ਲਓ ਵੀ ਸੀਰੀਜ਼ ਹੈ ਜਿਹੜੀ ਅਸਲ 'ਚ ਉਹ ਸ਼ੁਰੂ ਹੋਈ ਹੈਗੀ ਕੱਲ੍ਹ ਤੋਂ।
ਉਹ ਆ ਗਿਆ ਆਪਣਾ Punjabi ਢਾਬਾ ਪਿਓਰ ਵੈਜ।
ਆ ਗਿਆ। ਤੇ ਆਹ ਬਾਈ ਮਾਰਕੀਟ ਆ ਉਹ ਇੱਧਰਲੇ ਪਾਸੇ ਜਿੱਥੋਂ ਦੀ ਆਪਾਂ ਲੰਘ ਰਹੇ ਹੈਗੇ, ਤੇ ਆਹ ਇੱਧਰ ਆ ਗਿਆ ਆਪਣਾ Punjabi ਢਾਬਾ। ਦੇਖਦੇ ਆ ਭਾਈ ਖਾਣਾ ਖੂਣਾ ਇਹਨਾਂ ਦਾ ਕਿਵੇਂ ਦਾ ਰਹਿੰਦਾ। ਹੁਣ ਡਿਨਰ ਆਪਾਂ ਕਰਿਆ ਜੀ ਤੇ ਠੀਕ ਲੱਗਿਆ, ਨਾ ਬਹੁਤਾ ਜ਼ਿਆਦਾ ਵਧੀਆ ਲੱਗਿਆ ਨਾ ਬਹੁਤਾ ਜ਼ਿਆਦਾ ਮਾੜਾ ਲੱਗਿਆ, ਨਾਰਮਲ ਜਿਹਾ ਲੱਗਿਆ ਸਾਨੂੰ ਤਾਂ। ਤੇ ਇੱਕ ਗੱਲ ਹੋਰ ਆ ਵੀ ਵੈਜੀਟੇਰੀਅਨ ਆਪਸ਼ਨ ਆ ਤੁਹਾਨੂੰ ਬਾਹਰ ਜਾਂਦੇ ਹੋ ਨਾ ਬਹੁਤ ਘੱਟ ਮਿਲਦੀਆਂ ਨੇਗੀਆਂ। ਜੇ ਤੁਸੀਂ ਨਾਨ ਵੈਜ ਖਾ ਲੈਂਦੇ ਹੋ ਫੇਰ ਤਾਂ ਤੁਸੀਂ ਈਜ਼ੀਲੀ Travel ਕਰ ਸਕਦੇ ਹੋ ਕਿਤੇ ਵੀ, ਕਿਉਂਕਿ ਨਾਨ ਵੈਜ ਤਾਂ ਮਿਲੇ ਜਾਂਦਾ ਯਾਰ ਜਿੱਥੇ ਮਰਜ਼ੀ ਪਾਇਓ ਤੁਸੀਂ ਹੈ ਨਾ। ਵੈਜੀਟੇਰੀਅਨ ਮਿਲਣ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕੰਮ, ਤਾਂ ਉਹ ਲਿਮਟਿਡ ਜਿਹੀਆਂ ਆਪਸ਼ਨਾਂ ਹੀ ਹੁੰਦੀਆਂ ਨਹੀਂ ਜਿੱਥੇ ਵੀ ਜਾਂਦੇ ਆਪਾਂ ਨਾ ਵੈਜ ਦੀ ਵੈਜ ਦੇ ਵਿੱਚ। ਸੋ ਪਰ ਆਪਾਂ ਤਾਂ ਹੀਲਾ ਕਰ ਕਰਨਾ ਹੀ ਪੈਣਾ ਕਿਸੇ ਲੋੜ, ਕਿਉਂਕਿ ਅਸੀਂ ਦੋਨੇ ਵੈਜੀਟੇਰੀਅਨ ਹੀ ਆ। ਤੇ ਇਸੇ ਦੇ ਨਾਲ ਫਿਰ ਆਪਾਂ ਇਸ ਵਲੌਗ ਨੂੰ ਉਰੀ ਕਰਦੇ ਹਾਂ ਜੀ ਸਮਾਪਤ, ਤੇ ਤੁਹਾਨੂੰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਆਪਾਂ ਉਰੋਂ ਜਾਵਾਂਗੇ ਜੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਮੁਨਾਰ ਵਾਲੇ ਪਾਸੇ ਨੂੰ, ਉਹ ਹਿਲ ਸਟੇਸ਼ਨ ਹੈ ਇੱਕ ਸਾਊਥ ਦਾ ਹਨਾ, ਬਹੁਤ ਹੀ ਜ਼ਿਆਦਾ ਸੋਹਣੀ ਜਗ੍ਹਾ ਉਹ, ਤੇ ਬਿਲਕੁਲ ਵੀ ਮਿਸ ਨਾ ਕਰਿਓ ਅਗਲਾ ਵਲੌਗ। ਤੇ
ਤੇ ਬਾਕੀ ਇੱਥੋਂ ਦਾ ਅਥੈਂਟਿਕ ਫੂਡ ਆਪਾਂ ਲਾਸਟ ਵਾਲੇ ਬਲੌਗ 'ਚ ਟਰਾਈ ਕਰਾਂਗੇ, ਕਿਉਂਕਿ ਹਜੇ ਸਾਨੂੰ ਐਵੇਂ ਵੀ ਪਹਿਲੀ ਨਾ ਬਿਮਾਰ ਹੋ ਜਾਈਏ ਹੁਣ।
ਹਾਂ ਕੋਈ ਨਾ ਚੱਲ ਕਰ ਲਾਂਗੇ ਜਿੱਥੇ ਮਿਲਿਆ ਸਾਨੂੰ। ਡੋਸਾ ਡੂਸਾ ਵੀ ਟਰਾਈ ਕਰਨਾ ਹਲੇ ਅਸੀਂ ਨੇ, ਇਡਲੀ ਵੀ ਕਰਨੀ ਹੈ ਟਰਾਈ। ਤੇ ਇਡਲੀ ਤਾਂ ਵੈਸੇ ਮੈਂ ਖਾਧੀ ਇੱਕ ਵਾਰ, ਮੈਨੂੰ ਯਾਰ ਉਦੋਂ ਵਧੀਆ ਨਹੀਂ ਸੀ ਲੱਗੀ ਜਮੀ ਵੀ, ਦੁਬਾਰੇ ਟਰਾਈ ਕਰਾਂਗੇ ਇਹਨਾਂ ਦੀ।
ਇਡਲੀ ਨਹੀਂ, ਡੋਸਾ।
ਚਲੋ ਠੀਕ ਹੈ ਬਾਈ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ।